ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਅੱਜ ਸਮਾਪਤ ਹੋਊਗਾ ਭਾਈ ਕੰਮ, ਤਾਰ ਦਾ ਰਹਿ ਜਾਣਾ ਫੇਰ ਮੈਨੂੰ ਦਿੰਦੀ ਅੱਜ।
ਤਾਰ ਰਹਿ ਜਾਣੀ।
ਅੱਜ ਗੇਟ ਦਾ ਖਤਮ ਹੋ ਜਾਊਗਾ, ਹਨੇਰਾ ਹੋ ਗਿਆ ਰਾਤ।
ਰਾਤ ਹੋ ਗਿਆ ਬਾਈ ਹਨੇਰਾ,
ਰਾਤ ਦਾ ਕੰਮ ਫਿਰ ਰਾਤ ਦਾ ਹੀ ਹੈ, ਦਿਨ ਦਾ ਕੰਮ ਦਿਨ ਦਾ ਹੀ ਹੈ, ਠੀਕ ਹੈ।
ਤਾਂ ਹੀ ਤਾਂ ਛੱਡ ਗਏ ਰਾਤ ਅਸੀਂ।
ਹੋਰ
ਉਹ ਛੋਟੀ ਉੱਪਰ ਰੱਖ
ਗੇਟ ਲੱਗਿਆ ਬਾਈ ਫਿੱਟ ਹੋਣ, ਕੱਲ ਰਹਿ ਗਿਆ ਤਾਂ ਆਹ ਬਾਹਰ ਵਾਲਾ।
ਇੱਧਰ ਛੋਟੀ ਬਾਈ
ਆਹ ਬੈਲਟ ਹੋਣੀ ਸੋਨੀ ਇੱਧਰ ਨਾਲ ਉਹਦੇ, ਫਿਰ ਤਾਰ ਨੂੰ ਟਿੱਕਾ ਤਾਂ ਹੀ ਲੱਗੂਗਾ।
ਵੈਲਡਿੰਗ ਕਰਨੀ ਪੈਣੀ ਬਾਈ। ਤਾਰ ਬਾਹਰਲੇ ਪਾਸੇ ਲਾ ਦਿਓ।
ਬਾਹਰ ਨਾ ਕੱਢੀ ਇਹਦੇ ਨਾਲ ਇਹ।
ਹੂੰ ਆਹੋ, ਉਰਲੀ ਉਰਲੀ ਕਿਨਾਰੀ ਪਰ ਰੱਖੀ ਦੇ ਇੱਥੇ।
ਕਿਆ
ਆਹ ਜਿਹੜਾ ਬੈਲਟ ਕਰਨਾ ਇਹ ਐ ਕਿਨਾਰੀ ਪਰ
ਇੰਨਾ ਅੰਦਰ ਨੂੰ ਨਾਪ ਬਾਹਰ ਦਾ ਲੱਤਾ ਹੋਇਆ, ਨਾਪ ਇੱਥੇ ਦਾ ਲੱਤਾ ਹੋਇਆ।
ਹੈ। ਚਲੋ ਉਹ ਵੀ ਕੋਈ ਚੱਕਰ ਨਹੀਂ, ਤਾਰੇ ਲੱਗੂਗੇ।
ਓਏ ਤਾਰ ਤਾਂ ਉੱਚੀ ਆਉਣੀ ਆ, ਤਾਰ ਦਾ ਨਹੀਂ ਕੋਈ ਚੱਕਰ ਆਪਾਂ ਨੂੰ।
ਆਹੋ
ਗੇਟ ਤਾਂ ਫਿਰ ਇਹਦੇ ਉੱਪਰ ਆਉਣਾ ਨਾ ਸਿੱਧਾ।
ਸੋਨੀ ਬਾਈ ਲੈਵਲ ਲਿਆ ਅੱਜ, ਕੱਢ ਲੈ ਮੜਾ ਜਿਹਾ, ਫਿਰ ਤਾਂ ਹੀ ਤਾਂ ਹੀ ਪਤਾ ਲੱਗਣਾ।
ਹਾਂ ਹਾਂ ਲਿਆਂਦਾ ਸਭ। ਕੱਢ ਬੱਲਾ, ਕੱਢ ਛੋਟਾ ਜਿਹਾ, ਕੱਢੋ ਬੱਲਾ, ਕੱਢੋ ਬੱਲਾ।
ਆ ਜਾ ਚਾਚੇ।
ਅੱਜ ਤਾਂ ਰਾਤ ਬਜਰੀ ਵੀ ਰਲਾਤੀ ਤੀ।
ਏ ਤੇਰਾ ਓਏ ਬੱਦਲ ਅਸੀਂ ਰੋਕਿਆ ਵਾ ਸੀ, ਮੰਡ ਮਾ ਮੀਂਹ ਪੈ ਲਿਆ।
ਕੋਈ ਨਾ,
ਆ ਦੇਖ,
ਚਲੋ ਓਏ, ਇਹ ਉਰਲਾ
ਹਾਂ ਛੋਟਾ
ਹਾਂ ਛੋਟਾ ਏ,
ਹਾਂ ਛੋਟਾ ਹੈ।
ਉਹ ਰੱਖ ਨਹੀਂ ਤੋੜਦਾ ਕਰ, ਮੈਂ ਲੈਵਲ ਕਰ ਭਰਦਾ।
ਹੁਣ ਦਿੰਦਾ ਕੰਮ ਦਿੰਦਾ, ਹਨੇਰੇ ਦਾ ਹਨੇਰੇ ਦਾ ਹੀ ਹੈ। ਆਹ ਉਹ ਵਿੱਚ ਉਹਦੇ, ਅੱਛਾ ਇਹਨਾਂ ਦੀ ਬਜਰੀ ਭਰ ਹੋਣੀ, ਇਹ ਵੀ ਤੇਰਾ ਗਲਤ ਹੈ ਯਾਰ।
ਨਾ ਨਾ ਥੱਲੇ ਕਰ ਦੇਣਾ ਉਹ ਤਾਂ ਆਪਾਂ ਨੇ।
ਨੀਵਾਂ ਹੋਣਾ ਇਹਨੇ, ਨੀਵਾਂ ਹੋਣਾ।
ਉਹ ਨਹੀਂ ਆ ਕੇ ਦੇਖ ਬਈ।
ਟਾਇਲ ਲੱਗਣੀ ਆ,
ਕੱਢ ਦੇ ਉੱਤੇ,
ਇੱਥੇ ਕੱਢ ਟਾਇਲ, ਦੇਖ ਲੈ ਟਾਇਲ ਚੱਕ ਲਿਆ।
ਲੈ
ਕੱਢ ਦੇ ਪੈਂਦਾ, ਕੱਢ ਦੇ ਵੀ ਕੱਢ ਦੇ।
ਆ ਪਈ ਟਾਇਲ ਰੱਖੀ ਵੀ ਟਾਇਲ ਆਪਾਂ ਨੇ।
ਲੈ ਟਾਇਲ ਆਉਣੀ ਆ,
ਇੱਕ ਮਿੰਟ
ਲੈ ਫੜ ਰੱਖ
ਰੱਖ ਦੇ, ਚੱਕ ਬਈ,
ਚੱਕ।
ਇਹ ਲੈ
ਬਟੈਲੇ ਲੱਖੋ।
ਇੱਧਰ ਵੀ ਲਾ ਦੇ।
ਲਾ ਟਾਇਲ ਇੱਧਰ।
ਰਾਤ ਸੋਨੀ ਦਾ ਵੀ ਮੂਡ ਨਹੀਂ ਤਾਂ ਹਨੇਰਾ ਹੋ ਗਿਆ।
ਹਾਂ
ਹਨੇਰਾ ਹੋ
ਓਏ ਨੇਰੇ ਮੈਂ ਮੱਛਰ
ਇਹਦਾ
ਗਿਆ ਫਿਰ ਤਾਂ।
ਦੰਦੀ ਆ, ਪਤਾ
ਮਨ ਨਹੀਂ ਤਾਂ ਰਾਤ ਮੈਂ
ਸਿਰੇ
ਕਹੀਂ ਉੱਪਰ
ਤਾਂ।
ਉੱਪਰ ਕਰ ਦੇ, ਸਿਰੇ ਉੱਪਰ ਦੂਆ ਗੇਟ ਵੀ ਰੱਖਣਾ ਆਪਾਂ ਨੇ।
ਹੂੰ
ਅੱਧੀ ਇੱਟ ਇੱਧਰ ਕਰਨੀ,
ਜੇ ਆਏ ਗੇਟ,
ਅੱਛਾ
ਅੱਧੀ ਇੱਧਰ ਕਰਦੀ।
ਜੇ ਗੇਟ ਆਏ ਫੜਿਆ ਵਾ ਹੋਵੇ ਉੱਧਰ ਮੱਛਰ ਦੰਦੀ ਵੜ ਦੇਵੇ।
ਉਹ ਨਹੀਂ ਬਾਈ, ਹਨੇਰਾ ਹੋ ਗਿਆ ਜ਼ਿਆਦਾ।
ਮੱਛਰ ਨੂੰ ਸਾਂਭੂ ਬੰਦਾ, ਗੇਟ ਨੂੰ ਸਾਂਭੂ।
ਹੋਰ ਇੱਧਰ ਨੂੰ
ਸੋਨੀ ਆਏ ਦੇਖ ਲਈ, ਮਾੜਾ ਜਿਹਾ ਫਰਕ ਰੱਖੀ ਉਹਦੇ ਕੰਧ ਤੇ, ਇਹਨੇ ਘੁੰਮਣਾ ਏ।
ਹਾਂ ਹਾਂ ਉਹ ਹਾਂ ਹਾਂ, ਕੱਲ੍ਹ ਤੋਂ ਜ਼ਿਆਦਾ ਫਰਕ ਪੈਂਦਾ ਵਾ।
ਹਾਂ ਅੱਜ ਠੀਕ ਹੈ। ਹੁਣ ਦੂਆ ਵੀ ਲੈ ਆਈ ਅੱਕੇ
ਦੂਆ ਵੀ ਆਉਣਾ।
ਦੂਆ ਵੀ ਲਿਆਉਣਾ ਫਿਰ ਤਾਂ।
ਲੈ
ਤਾਂ ਹੀ ਸੈਟਿੰਗ ਬਣ ਕੇ ਫਿਰ ਹੋਊਗਾ।
ਇੱਧਰ ਕਰ ਦਿੱਤਾ। ਹਾਂ ਹੋਰ ਬਸ
ਨੜਿਆਂ ਦਾ ਬਗਲ ਬਹੁਤ ਵਧੀਆ ਹੋਣਾ ਉਰੇ।
ਲੈ
ਲਾਈਨ ਕਢਾ ਦੇ।
ਇਹਨੂੰ ਭਰਾ ਉਹ ਰੱਖੀ ਜਾਂਦੀ ਹੈਗੀਆਂ।
ਆਹ ਬੱਟੇ ਪਏ ਆ।
ਇੱਕ ਵਾਰ ਬਜਰੀ ਜੀ ਪੈ ਕੇ ਖੜ ਗਿਆ ਫਿਰ ਤਾਂ ਹਿੱਲਣਾ ਹੀ ਨਹੀਂ ਨੇ।
ਸੋਨੀ ਮਾਰਿਆ ਹੋਰ ਨਹੀਂ ਮੂਹਰੇ ਆਉਣਾ ਬਾਈ ਤੇਰੇ ਨਾਲ ਅੰਦਰ ਗੇਟ ਫੜੀ ਕੰਮ ਜੀ, ਉਹ ਫੜੀ ਮੈਂ ਦੇਖਾ ਲੈਣ ਲਾ ਕੇ ਇੱਧਰ ਠੀਕ ਹੈ।
ਹਾਂ, ਮੂਰੇ ਤੇ ਅੰਦਰ ਆਉਂਗਾ।
ਆ ਕੀ ਕਰਦਾ? ਲੈਵਲ ਕੱਢ, ਲੈਵਲ ਦੇਖ ਲੈ।
ਹਾਂ, ਬਾਹਰ ਵਾਲੀ ਅੱਖ ਨਾ ਮੀਚੀ, ਬਾਹਰ ਵਾਲੀ ਅੱਖ ਮੀਚੀ ਜਾਈ।
ਵਾਹ ਮੂਲਾ ਅੰਦਰ ਆਉਣਾ, ਉਹ ਇੱਧਰ ਆਉਣਾ ਮਾੜਾ ਜਿਹਾ ਮੂਹਰੇ ਤੇ, ਪਿੱਛੇ ਦੇ ਕਰ ਲਓ ਸੈਟਿੰਗ।
ਲੈ
ਬਸ ਠੀਕ ਹੈ।
ਓਕੇ, ਹੁਣ
ਆ ਅੰਦਰ ਘੜਨਾ ਤੇ ਪਊ ਇੱਟ,
ਨਾ ਅੰਦਰ ਤਾਂ ਬਹੁਤ ਉਹ ਕਰਿਆ ਹੋਇਆ। ਬਸ ਠੀਕ ਹੀ ਲੱਗਦਾ ਮੈਨੂੰ ਹੁਣ। ਪਰਲੇ ਦਾ ਕੱਢ ਲੋ
ਘੜਨਾ ਪੈਣਾ ਉਹ ਅੰਦਰ ਤੇਰੇ ਉਹ ਲੱਗਦੀ ਹੈ ਇੱਟ
ਥੋੜਾ ਜਿਹਾ ਗੇਟ ਅੰਦਰ ਕਰ ਲੋ ਹੋਰ।
ਕਰ ਦਿੰਦੇ ਆ।
ਅੰਦਰ। ਅੰਦਰ ਕਰਕੇ ਗੇਟ ਕਿੱਧਰ ਕਰਕੇ?
ਆਏ ਥੋੜਾ ਜਿਹਾ ਅੰਦਰ ਗੇਟ।
ਅੰਦਰ ਗੇਟ ਕਰਕੇ ਫਿਰ ਚਾਰ ਇੰਚ ਤੇ ਬਾਹਰ ਜਾਣਾ ਉਹਨੇ। ਹੁਣ ਨੌ ਚ ਆਉਣਾ ਉਹਨੇ ਉੱਥੇ।
ਪੰਜ ਭਰ ਦਿੰਦੇ ਆ ਉਹ।
ਇੱਟ ਭੰਨੋ ਅੰਦਰ ਤੇ,
ਅੰਦਰ ਤੋਂ ਬੰਨ ਹੋ ਜਾਣੀ ਉਹ ਤਾਂ।
ਉਹਦਾ ਤਾਂ ਹੀ ਨੌ ਚੋਂ ਕਰਿਆ ਉਹਨਾਂ ਨੇ, ਬਜਰੀ ਜ਼ਿਆਦਾ ਪੈ ਗਈ।
ਅੰਦਰ ਦੇ ਭੰਨ ਦੇ ਥੋੜੀ ਇੱਟ।
ਚੱਲ ਆ ਵਧੀਆ ਬਣ ਗਿਆ ਹੁਣ, ਨਾਲ ਲੱਗਦੀ ਨਿਬੜ ਜਾਣਾ ਕੰਮ।
ਲੈ ਭਾਈ, ਆਲੇ ਦੁਆਲੇ ਤੇ ਖੁੱਲਾ, ਮੂਹਰੇ ਗੇਟ, ਮੂਹਰੇ ਜਿੰਦਾ ਲਾ ਦੇ ਕੰਨ,
ਆਲੇ ਦੁਆਲੇ ਖੁੱਲਾ।
ਨਾ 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 ਨਾ, ਬਗਲ ਕਰ ਦੇਣਾ ਨੜਿਆਂ ਦਾ, ਖੜ ਜਾ ਥੋੜਾ ਜਿਹਾ ਦਿਨ।
ਆਲੇ ਦੁਆਲੇ ਤੇ ਖੁੱਲਾ ਆ ਜਗ੍ਹਾ ਹੁਣ ਠੀਕ ਹੈ, ਇੰਨੀ ਫਾਲਤੂ ਐ ਸਾਈਡ ਸੂਟ ਦੇਣੇ ਨੂੰ।
ਗੱਡੀ ਵੀ ਖੜ ਜੇ ਕਰਨੀ ਤੇ।
ਦੇਖਣਾ ਮੋਟਰਸਾਈਕਲ ਖੜਾਉਣਾ ਅੰਦਰ ਨਾ ਬਾੜ, ਬਾਹਰੇ ਖੜਾਉਣਾ ਬਾਹਰ ਖੜਾ ਦੇ, ਹੈ ਕਿ ਨਹੀਂ? ਹੋਰ ਕੀ ਆ ਭਾਈ, ਚੱਲ ਫਿਰ ਊਂਚਾਂ ਵਾਲੇ ਰੇੜੇ ਹੈਗੇ, ਦੇਖ ਲੈ, ਦੋ ਹੈਗੇ ਆ, ਪੰਜ ਸੱਤ ਰੇੜੇ ਆਉਂਦੇ ਲਾਈਨ 'ਚ, ਦੋ ਪੰਜ ਸੱਤ ਰੇੜੇ ਹੈਗੇ ਆਪਣੇ ਆਪਣੇ ਪੰਜ ਕੁ। ਬਾਕੀ ਤਾਂ ਭਾਈ ਰੇੜੀਆਂ ਰੂੜੀਆਂ ਪਰ ਆ ਗਏ, ਸਾਡੇ ਵਰਗੇ ਮੋਟਰਸਾਈਕਲਾਂ ਪਰ ਆ ਗਏ, ਹੈ ਕਿ ਨਹੀਂ?
ਹੋਰ ਐਡਵਾਂਸ ਹੋ ਗਏ ਥੋੜੇ ਜਿਹੇ।
ਹਾਂ ਠੀਕ ਹੈ।
ਚਾਹੋ ਸਾਲ ਟੈਨਸ਼ਨ ਨਹੀਂ, ਕੱਖ ਵੱਡੇ ਪਏ ਅਸੀਂ ਵੀ।
ਇੱਥੇ ਵੜ
ਅਸੀਂ ਵੀ ਫੜ ਲਏ ਫਿਰ।
ਤੈ ਵੱਢਦੇ ਤੇ
ਇਹ ਵੜਦਾ ਤਾਂ ਸਵੇਰੇ ਜਦ ਮੈਂ ਘੁੰਮ
ਮੈਂ ਵੱਡੇ ਆ।
ਹਾਂਜੀ, ਵਾਹ ਵਾਹ ਵਾਹ, ਤਾਂ ਹੀ ਤਾਂ ਬਈ ਆ ਗਿਆ ਅੱਜ, ਤਾਂ ਹੀ ਬੱਦਲ ਚੜਿਆ।
ਘੁੰਮਣ ਆਇਆ ਜਦ ਮੈਂ ਇਹ ਵੜਦਾ ਤਾਂ। ਆ ਪਿੱਲਰਾਂ ਦਾ ਕੰਮ ਵਧੀਆ ਹੋ ਗਿਆ, ਉਹ ਬਜਰੀ ਜੀ ਪਾਤੀ, ਹਿਲਦੇ ਨਹੀਂ ਹੈਗੇ ਸਾਲ ਜਮਾ ਵੀ।
ਹਾਂ
ਹੁਣ ਐ ਤਾਂ ਫਰਕ ਆ ਹੁਣ। ਉੱਪਰ ਇਹਦੇ ਮਿੱਟੀ ਲਾਉਣੀ ਹਜੇ ਹੋਰ। ਹਜੇ ਉਹਦਾ ਸਕੂਟਰੀ ਗਲਤ ਖੜਾਈ ਵੀ ਆ ਤੈਂ। ਸਕੂਟਰੀ ਰਸਤਾ ਸਾਈਡ ਕਰ ਉਹਨੂੰ।
ਸਕੂਟਰੀ ਲਾ ਕਰਦੇ
ਕਰ ਦਿੰਦਾ।
ਉਹ ਉੱਥੇ ਖੜਾ ਇਹਨੂੰ, ਉਹ ਸਕੂਟਰੀ ਨੂੰ ਉੱਥੇ ਖੜਾ। ਹੁਣ ਆਏ ਨਾ ਕੱਖਾਂ ਦਾ ਟਾਈਮ ਹੈ, ਹੁਣ ਰੇੜੇ ਆਉਣੇ ਪਿੰਡ ਤੇ। ਚੱਲ
ਅੱਜ ਅੱਖ ਬੰਦ ਕਰਕੇ ਦੇਖੀਏ ਗੁਣੀਆਂ।
ਹੈਂ, ਇਹ ਠੀਕ ਹੈ। ਉਹ ਲਾਇਆ ਵਾ ਉੱਤੇ ਲਾਟੂ, ਉਹ ਦੇਖ ਲੱਗਿਆ ਮੈਂ ਦੇਖਦਾ ਗੁਣੀਆਂ, ਉਹਨੇ ਦੱਸਣਾ ਗੁਣੀਆਂ, ਅੱਖ ਨਹੀਂ ਦੱਸਣਾ ਗੁਣੀਆਂ ਤੈਨੂੰ।
ਹਾਂ, ਉਹਨੇ ਦੱਸਣਾ ਬਹੁਤੇ ਲਾਟੂ ਬਣਦੇ ਆ ਤੁਸੀਂ।
ਆ ਜ਼ਿਆਦਾ ਲਾਟੂ ਬਣਦਾ ਤੂੰ।
ਜੇ ਇੱਧਰਲੀ ਅੱਖ ਮਾੜੀ ਮੋਟੀ ਉੱਧਰ ਉੱਧਰ ਹੋ ਗਈ ਤਾਂ ਟੇਢਾ ਲੱਗ ਜਾਣਾ ਗਾ।
ਅੱਖ ਦਾ ਕਿਆ ਤਬਾਰ ਥੜੀ ਕਿੱਧਰ ਜਾਵੇ ਇਹ, ਹੈ ਕਿ ਨਹੀਂ? ਅੱਖ ਦਾ ਕਿਆ ਤਬਾਰ ਹੈ?
ਨਹੀਂ, ਤੈਨੂੰ ਤਾਂ ਯਾਦ ਦੇਖਦਾ ਹੋਣਾ ਬਿੱਲੀਆਂ ਅੱਖਾਂ ਤੇਰੀਆਂ। ਤੂੰ ਦੇਖ ਮਾੜਾ ਜਿਹਾ।
ਮੈਂ ਤਾਂ ਦੱਸਤਾ ਪਹਿਲਾਂ ਹੀ ਭਾਈ, ਇੱਥੇ ਆਉਣਾ ਲੋਟ ਇਹਨੇ ਇਹਨੇ ਲਾਟੂ ਲਾਇਆ, ਠੀਕ ਆ ਗਿਆ।
ਹਾਂ ਹਾਂ, ਬਸ ਰੱਖ ਵੀ ਤਾਂ ਤੇਰੀ ਕਾਮਯਾਬ ਹੈ ਯਾਰ।
ਇਹ ਤਾਂ ਕਾਮਯਾਬ ਹੈ ਸਾਡੀ ਦਾ।
ਮੈਂ ਐ ਨਾ ਕਰ।
ਤੂੰ ਜਾੜ ਚ ਕਿਆ ਲੱਭੀ ਜਾਂਦਾ, ਤੇਰੇ ਕਿਆ ਹੋ ਗਿਆ?
ਉਹ ਜਾੜ ਮੈਂ ਸਲੀ ਜਾੜ ਕਢਾ ਗਿਆ, ਇਹਦੇ ਜਾੜ ਹੋਰ ਜੰਬਈ ਵਿੱਚ ਤੇ।
ਉਹ ਜਾੜ ਥੋੜੀ ਜੰਮਦੀ ਆ, ਉਹ ਕੁਝ ਹੋਰ ਆ, ਕਾਲਾ ਕਾਲਾ ਜਿਹਾ ਲੱਗਿਆ ਪਿਆ ਵਿੱਚ, ਵਿੱਚੋਂ ਨਿਕਲਦਾ ਕੁਝ ਕਾਲਾ ਕਾਲਾ ਜਿਹਾ ਯਾਰ।
ਫਿਰ ਸਲੀ ਨਿਕਲੇ ਸਹੀ।
ਉਹ ਨਹੀਂ ਨਹੀਂ, ਉਹ ਜਿਹੜੀ ਦੂਈ ਨਹੀਂ ਆਉਂਦੀ ਹੁੰਦੀ ਬਾਅਦ ਚ, ਅਕਲ ਅਕਲ ਜਾੜ ਆਈ ਆ ਹੁਣ।
ਕਾਲਾ ਕਾਲਾ ਕਿਆ ਨਿਕਲਿਆ ਵਿੱਚ ਤੇ? ਅਗਲ ਜਾੜ ਹੁਣ ਆਉਣ ਲੱਗੀ ਅੱਗੇ।
ਅੱਛਾ, ਚਾਚੇ ਨੂੰ ਹੋਣਾ ਕਦੋਂ ਆ ਅੱਜ?
ਅਗਲ ਆਈ ਆ।
ਅਕਲ ਜਾੜ ਆਈ ਆ।
ਚਾਚੇ ਚਾਚੇ ਨੂੰ ਜਿੱਦਾਂ ਹੋਈ ਉਸਤਾਦ ਕਹੀ ਜਾਂਦਾ, ਅਕਲ ਤਾਂ ਹੋਣਾ ਹੀ ਆ ਚਾਚੇ ਨੂੰ।
ਹਾਂ, ਹਜੇ ਵੀ ਪੂਰੀ ਨਹੀਂ ਜਾੜ
ਹਾਂ,
ਉਹ ਸਰਜੀਤ, ਉਰੇ ਆ, ਉਰੇ ਉਰੇ ਆ,
ਨਿਕਲੀ।
ਆ ਜਾ ਆ ਜਾ ਆ ਜਾ, ਤੇਰਾ ਜੀ ਨਹੀਂ ਲੱਗਦਾ ਚਾਚੇ ਦਾ, ਕੱਦਾ ਯਾਦ ਕਰਦਾ।
ਉਰੇ ਆ। ਲੈ ਵੀ ਆ ਕਾਲੇ ਦਾ, ਆ ਕਾਲੇ ਦਾ ਨੌਕਰ ਆ, ਮਿਲੋ ਇਹਨੂੰ। ਆ ਕਾਲੇ ਦਾ ਨੌਕਰ ਆ ਪਹਿਲਾਂ ਸਰਜੀਤ ਹੈ, ਸਰਜੀਤ ਹੈ।
ਹਾਂ ਸਤਿ ਸ੍ਰੀ ਅਕਾਲ ਜੀ। ਚਾਚੇ ਸੁਣ,
ਹੁਣ ਪੰਪ ਲੈ ਲੈ ਸਪਰੇਅ ਕਰਨੇ ਨੂੰ। ਬਸ ਠੀਕ ਹੈ।
ਹਾਂ ਕਹਿੰਦਾ ਹੁਣ,
ਤੇਰਾ ਨੰਬਰ ਕਿੰਨਾ ਬੋਲ, ਜੇ ਸਪਰੇਅ ਕਰਾਉਣੀ ਹੈ, ਜੇ ਕਿਸੇ ਨੇ ਕਰਾਉਣਾ ਤੁਹਾਨੂੰ ਫੋਨ ਤਾਂ ਕਰਦੇ ਕਰੂਗਾ।
ਹਾਂ ਨੰਬਰ ਕਿੰਨਾ ਤੇਰਾ ਪਤਾ ਹੈ?
ਕਿੰਨਾ ਨੰਬਰ ਹੈ ਤੇਰਾ?
ਇਹਨੂੰ ਯਾਦ ਨਹੀਂ, ਨਵਾਂ ਸਿਮ ਲੱਤਾ ਇਹਨੇ।
ਇਹਦਾ ਫੋਨ ਤੇ ਗਿਆ ਆਇਆ ਪਿਆ ਇਹ। ਫੋਨ ਵੀ ਨਵਾਂ ਹੀ ਲਿਆ, ਪੰਪ ਵੀ ਨਵਾਂ ਹੀ।
मैं फोन को करता
ਫੋਨ ਤਾਂ ਪੁਰਾਣਾ, ਨੰਬਰ ਹੋਣਾ ਚੇਂਜ ਕਰਿਆ ਪਿਆ।
ਅੱਛਾ
ਇਹ ਕਿਹੜਾ ਹਟਦਾ ਜਿਹੜੇ ਨੰਬਰ ਚੇਂਜ ਕਰ ਦਿੰਦਾ।
नहीं, वो न फोन खो गया था।
ਭਾਈ ਸਾਡੇ ਉਰੇ ਏਰੀਏ 'ਚ ਜੇ ਕਿਸੇ ਨੇ ਸਪਰੇਅ ਕਰਾਉਣੀ, ਦੋ ਬੰਦੇ ਆ ਇਕੱਠੇ, ਝੱਟ ਮਾਰਦੇ ਪੂਰੀ।
हाँ,
ਹੁਣ
ਚੱਲ ਚੱਲ ਫੇਰ ਦੇ ਦੀ ਨੰਬਰ। ਨਹੀਂ ਕਿੰਨਾ
ले लो।
ਦੇ ਲੈ,
ਨੰਬਰ ਆ ਬੋਲ, ਆ ਜਾ ਫਿਰ ਉੱਠ ਕੇ। ਕਿੰਨਾ ਨੰਬਰ ਆ ਬੋਲ, ਆਪਣੇ ਆਪ ਬੋਲ।
एक मिनट
ਇਹਦਾ ਉਹ ਵੀ ਨਹੀਂ ਯਾਦ ਹੋਣਾ ਆਏਗਾ।
ਯਾਦ ਨਹੀਂ ਰਹਿੰਦਾ।
ਨਵਾਂ ਫੋਨ ਸੱਤ ਨੌ
ਕਿੰਨਾ ਕਿੰਨਾ ਨੰਬਰ ਹੈ?
ਜਾਣਾ ਦਿੱਤਾ
ਉੱਪਰ ਹੈ। ਵਾਹ, ਕਿਆ ਨੰਬਰ ਨਹੀਂ ਹੈਗਾ ਉੱਪਰ ਅੰਨੇ ਆ।
ਉਹਨੂੰ ਪੜ ਲੈਣ ਦੋ।
ਉਣਾਸੀ ਉਣਾਸੀ ਸੱਤ ਸੌ ਸੈਂਤੀ
ਹਾਂ
और ना ले ਖਰਾ ਨਾ ਨਾ
ਪੱਚੀ ਵਾਹੀ ਆ। ਆਹਾ
ਹਾਂ
ਹਾਂ ਹਾਂ ਸੱਤ ਹਾਂ
ਉਹ ਸੱਤ ਨੌ, ਫੇਰ ਉਣਾਸੀ ਸੱਤ ਸੌ ਸੈਂਤੀ।
ਹਾਂ,
ਤੂੰ ਉਨਾਸੀ ਕਹਿੰਦਾ, ਉਹ ਸੱਤ ਨੌ ਵਾਲਾ ਨੰਬਰ ਆ ਤੇਰਾ।
ਹਾਂ
ਹਾਂ
ਇਹ ਗਲਤ ਬੋਲਦਾ ਉਨਾਸੀ।
ਕਿਹੜਾ ਕਹੀ ਜਾਂਦਾ ਯਾਰ?
ਫੇਰ ਉਹਦਾ ਸੱਤ ਨੌ ਵਾਲਾ ਨੰਬਰ ਆ, ਤੂੰ ਉਨਾਸੀ ਕਾਹਤੇ ਬੋਲੀ ਜਾਂਦਾ?
ਭੈਣੇ ਮੈਸੇਜ ਦਿਖਾਉਂਦਾ ਕੱਢ ਕੇ ਕਿਸੇ ਹੋਰ ਦਾ ਹੀ ਨਾ।
ਨੰਬਰ ਦੱਸ ਕਿਹੜਾ ਹੈ?
ਉਹ ਸਾਲਿਆ ਸੱਤ ਨੌ ਉਨਾਸੀ ਉਹ ਹੁੰਦਾ।
ਉਹ ਤਾਂ ਠੀਕ ਆ, ਮੈਂ ਉਹੀ ਤਾਂ ਕਹੀ ਜਾਂਦਾ, ਨੰਬਰ ਵੀ ਮੈਸੇਜ ਦਿਖਾਉਂਦਾ।
ਉਹ ਵੀ ਆਹ
ਉਹਦਾ ਡੇਢ ਜੀਬੀ ਵਾਲਾ ਉਹ ਦਿਖਾ ਰਿਹਾ ਵੀ ਪੈਕ ਪਵਾ ਲਿਓ, ਪਤਾ ਨਹੀਂ।
ਉਹ ਆਹ ਨੰਬਰ ਉੱਪਰਲਾ ਪਿੱਛੇ ਇਕਤਾਲੀ ਲੱਗਦਾ।
ਹਾਂ
ਆਹ ਨੰਬਰ ਉੱਪਰਲਾ ਇਕਤਾਲੀ।
ਚਾਰ ਇੱਕ ਲੱਗਦਾ ਹੈਗਾ ਇਕਤਾਲੀ।
ਉਹ ਆਹੀ ਆ ਯਾਰ
ਕਾਲੀ ਪਿੱਛੇ ਲੱਗਦੇ।
ਦਸ ਦਸ
ਉਣਾਸੀ ਵਾਲਾ, ਉਣਾਸੀ ਸੱਤ ਸੌ ਸੈਂਤੀ
ਫੜ ਮੈਂ ਬੋਲ ਦਿੰਦਾ ਉਨਾਸੀ ਸੱਤ ਸੈਂਤੀ ਪੱਚੀ ਨੌ ਇਕਤਾਲੀ।
ਪੱਚੀ ਨੌ ਇਕਤਾਲੀ। ਫਿਰ ਆਹੀ ਬੋਲਦਾ ਤਾਂ ਮੈਂ, ਉਹ ਆਦੇ ਮੈਸੇਜ ਕੱਢ ਕੇ
ਸਪਰੇਅ ਕਰਾਉਣੀ ਨਾ ਭਾਈ ਇਹਨਾਂ ਨੂੰ ਮਿਲੋ ਸਰਜੀਤ ਰਾਂ ਨੂੰ। ਆ ਕਿ ਨਹੀਂ?
ਹਾਂ ਹਾਂ
ਨਵਾਂ ਪੰਪ ਕਾਲੇ ਕਾਲੇ ਨਾਲ ਨਹੀਂ ਹੁਣ ਨੌਕਰੀ ਕਰੀ,
ਨਵਾਂ ਪੰਪ
ਨਹੀਂ
ਹੁਣ ਸਪਰੇਅ ਕਰਨੀ ਆਪਣੀ।
हाँ तो आए थे काले, कल भी आए थे, उस दिन भी तो।
ਉਹਦਾ ਵੀ ਕਰਤੀ ਕਾਲੇ ਦੇ, ਕਾਲੇ ਦੇ ਕਰਤੀ।
हाँ हाँ अपने
ਕਹਿੰਦੇ ਕੱਲ ਦਾ ਪੰਪ ਲੈ ਕੇ ਆਇਆ।
ਅੱਛਾ, ਕੰਨੇ ਦੇ ਆਂਦਾ।
परसों ले आए,
ਨਹੀਂ,
ਵਾਹ, ਇੱਥੇ ਦੇ ਕੰਮ।
परसों ले आए वे, परसों शाम को वो फिरकी सरदार के ना करे थे।
ਹਾਂ ਪਰਸੋਂ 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 ਮਿਲਿਆ ਤਾ।
ਕਿਤਨੇ ਦਾ ਆਇਆ, ਕਿਤਨੇ ਦਾ ਆਇਆ ਇਹ?
ਅੱਠ ਹਜ਼ਾਰ।
ਦੂਆ ਹੈ, ਦੂਆ ਬੜਾ ਹੈ ਨਾ।
हाँ साले दो गन एक इधर लग दे, एक इधर लग दे।
ਆਹੋ, ਡਬਲ ਡਬਲ ਹੁੰਦੇ ਵਾਲਾ।
हाँ।
ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਤੇਰਾ ਬੰਦਾ ਉਡੀਕਦਾ ਹੋਣਾ ਹੁਣ।
ਖਿੱਚ ਕੇ ਰੱਖ ਕੰਮ।
ਕਹਿਣਾ ਗਿਆ ਏ ਬਾਰਾਂ ਵਜੇ ਵਿਚਾਰੇ ਗਏ ਆ, ਵਿੱਚੇ ਫੇਰ ਮੀਂਹ ਆ ਗਿਆ, ਘੰਟਾ ਮੇਰੇ ਬੈਠੇ ਰਹੇ ਉੱਥੇ।
ਹਾਂ ਫਿਰ ਉਹੀ ਤਾਂ ਮੌਸਮ ਖਰਾਬ ਖਰਾਬ ਕਰਨਾ।
ਆਹ ਉਹ ਕੰਮ ਖਰਾਬ, ਪਰ ਮੇਰੇ ਵੀ ਸਾਥ ਦੇ ਦੇਣਾ ਮੈਨੂੰ।
ਹੋਰ
ਤਾਕਤ ਵਾਲੀ ਨੂੰ ਤਾਂ ਕੁਝ ਨਹੀਂ ਕਹਿੰਦਾ ਮੀਂਹ,
ਕੁਛ ਨਹੀਂ ਕਹਿੰਦਾ ਹੈਗਾ, ਠੀਕ ਹੈ।
ਲੰਘ ਜਾਣੇ ਬਸ ਦੋ ਤਿੰਨ ਘੰਟੇ। ਮਾਂਡਾ ਦੇਖ ਲੈ ਮੀਂਹ ਚਾਚੇ ਕਿੰਨਾ
ਉਹ ਗੱਗੇ ਦਾ ਫੋਨ ਆਇਆ ਤਾਂ ਕਹਿੰਦਾ ਖਾਸਾ ਮੀਂਹ ਪਿਆ।
ਬਹੁਤ, ਉਹਨੇ ਵੀਡੀਓ ਭੇਜੀ ਵੀ ਆ, ਐ ਪਾਣੀਓ ਪਾਣੀ ਕਰਿਆ ਪਿਆ।
ਅੱਛਾ ਹਾਂ
ਇੱਧਰ ਮੈਂ ਕਿਹਾ ਲਿਸਟ ਵੀ ਨਹੀਂ ਆ, ਮੈਂ ਸਪਰੇਅ ਕਰਾਉਂਦਾ ਫਿਰਦਾ।
ਆਹ ਹੋਰ
ਇਹਦਾ ਬੰਨੇ ਨਾਲ ਬੰਨਾ ਛੱਡ ਜਾਂਦਾ।
ਹੋਰ ਆ ਮੰਡ ਕਿੰਨੀ ਕਾ ਦੇਖ ਲਾ, ਕਿੰਨਾ ਕੁ ਫਰਕ ਹੈ?
ਆ ਪੰਜ ਕਿਲੋਮੀਟਰ ਨਹੀਂ ਆ, ਚਾਰ ਪੰਜ ਕਿਲੋਮੀਟਰ ਆ।
ਚਾਰ ਪੰਜ ਕਿਲੋਮੀਟਰ ਹੈ।
ਉਹ ਬੱਦਲ ਆਇਆ ਐ ਲੰਘ ਗਿਆ, ਇੱਧਰ ਲੰਘ ਗਿਆ, ਸਾਡਾ ਛੱਡ ਜਾਂਦਾ ਇੰਨਾ ਕੁ।
ਹੋਰ ਹੈ
ਚੱਲ ਕੋਈ ਨੀ, ਹੁਣ ਇਹ ਹੋ ਗਿਆ ਪੱਕਾ ਕੰਮ ਆ ਨਾ।
ਉਹ ਪੱਕਾ ਹੋ ਗਿਆ।
ਕੰਡਾ ਤਾਰ ਲਾਉਣੀ
ਕੰਡਾ ਤਾਰ ਲਾਉਂਗੇ ਉਧਰ ਤੇ ਐਂ ਕਮਾ ਲੈਣੀ ਕੰਡਾ ਤਾਰ ਲਾਉਂਗੇ ਤਾਂ ਹੀ ਫਾਇਦਾ ਗੇਟ ਦਾ, ਨਹੀਂ ਕਿ ਫਾਇਦਾ।
ਆਹੋ ਚਾਰੇ ਪਾਸੇ। ਹਾਂ।
ਹੋ
ਲਓ ਜੀ, ਮਾਸੜ ਵੀ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਕੱਖ ਵੱਢਣ ਚੱਲਿਆ ਦਾ।
ਕੱਖ ਵੱਢਣ ਚੱਲਿਆ, ਮੋਟਰੇ ਟਿਕਾਣੇ ਵਾਪਸ ਪਹੁੰਚਣਾ ਪੈਂਦਾ।
ਹੂੰ
ਹਾਂ
ਹਾਲ ਤਾਂ ਉਹ ਮਹਾ ਮੋਟਰੇ ਜਗ੍ਹਾ ਟਿਕਾਣੇ ਪਰ ਰਸਤੇ ਪਰ ਖੜਨਾ ਪੈ ਜਾਂਦਾ ਵੀ ਹਲੇ ਜਾਂ ਫੇਰ ਬੇਲ ਬੂਟੇ ਲੱਗਣੇ, ਫਿਰ ਹੋਰ ਖੜਨਾ ਪੈ ਕਰਨਾ ਹੈ।
ਆ ਹੂੰ
ਫਿਰ ਦੇਖਦੇ ਆ ਮੁੰਡਾ ਕਿਆ ਕਰਦਾ ਉਰੇ।
ਉਹ ਆਹੋ ਦੇਖ ਬਸ ਠੀਕ ਆ ਹੁਣ, ਠੀਕ ਆ ਸੋਨੀ।
ਆਹ ਆਹ ਤਾਂ ਪੰਜ ਇੰਚੀ ਉਹਦੀ।
ਨਹੀਂ ਉਹ ਨੌ ਚ ਆ ਗਿਆ ਇੱਧਰ,
ਹਾਂ, ਇਹ ਪੰਜ ਦੋ ਨੌ ਨੌ ਚ
ਅੱਛਾ ਠੀਕ ਹੈ,
ਉਹ ਨੌ ਚ ਕਰਤਾ ਬਹਿਰਾ। ਹੁਣ ਹੁਣ ਸਵੇਰ ਨੂੰ ਜਾਣਾ।
ਸਵੇਰ ਨੂੰ ਜਾਣਾ।
ਹਾਂ
ਸਵੇਰ ਨੂੰ ਤੈਨੂੰ ਕਿਹਾ ਜਾਂਦਾ, ਤੂੰ ਕਹਿੰਦਾ ਸਵੇਰ ਨੂੰ ਦੱਸੂਗਾ। ਮੈਂ ਸਵੇਰ ਦਾ ਕਿਆ ਮਤਲਬ ਦੱਸੂਗਾ?
ਉਹ ਫਿਰ ਰਾਤ ਸਾਲੀ ਸਿਰ ਪਰ ਹੈ ਆ ਮੰਡਵਾ ਮੀਂਹ ਇੰਨਾ ਪੈ ਲਿਆ ਹੱਥ ਵੱਧ।
ਫਿਰ ਮੀਂਹ ਮੀਂਹ ਦੇ ਕੁਛ ਵੀ ਪੈ ਲਵੇ ਜਾਂ ਜਾਣਾ ਫਿਰ ਜਾਣਾ, ਜਾਂ ਗੱਲ ਕਰਤੀ ਵੀ ਗੱਡੀ 'ਚ ਕਾਹਦਾ ਮੀਂਹ ਹੈ, ਸਮਝ।
ਆਹੋ ਕੈ ਵਜੇ ਜਾਣਾ, ਕਿੰਨੇ ਕਿੰਨੇ ਜਾਣਾ ਹੁਣ ਸਵੇਰ ਨੂੰ? ਇੱਕ ਤਾਂ ਹੋਰ ਮੇਲੋ
ਸਵੇਰ ਨੂੰ ਆਪਾਂ ਦੋ ਚੱਲੂਗੇ, ਗਾਹਾਂ ਤਿੰਨ ਜਣੇ ਹੋਰ ਆਪਣੇ।
ਹੋ ਤਿੰਨ ਕਿਹੜੇ ਗਏ
ਇੱਕ ਤਾਂ ਉਹ ਹੈ ਬੜਵਾਲੇ ਵਾਲੇ, ਇੱਕ ਹਰਮੇਲ ਲਾਉਣਾ।
ਬੜਵਾਲੇ ਵਾਲੇ ਕਿਹੜਾ ਜਿਹੜਾ ਉਧਰ ਗਿਆ ਮੁੰਡਾ?
ਅਮਨ ਹੈ, ਅਮਨ ਅਮਨ ਦਾ ਭਾਈ, ਦੋ ਜਣੇ ਆ ਪ੍ਰਾਹੁਣਾ ਔਰ ਉਹਦਾ ਭਾਈ।
ਅੱਛਾ ਦੋਹਾਂ ਨੇ ਜਾਣਾ ਹੁਣ।
ਤੋ ਸਕਾਰਪੀਓ ਚ ਜਾਉਂਗੇ ਇਹ। ਹਾਂ
ਹਾਂ ਆਪਣੇ ਵਾਲੇ ਜਾਣਾ, ਪੰਜ ਹੋ ਗਏ। ਉਹ ਬਾਈ ਕਹਿੰਦਾ ਮੇਰੇ ਘਰ ਆਉਣਾ ਸਾਜਰੇ ਹੀ।
ਕਿਹੜਾ ਕਹਿੰਦਾ?
ਉਹ ਅਮਨਦੀਪ ਜਿਹੜਾ ਉੱਥੇ ਵਾਲਾ ਅਮਲੋਹ ਵਾਲਾ, ਉਹਨੂੰ ਮਹਾ ਤੂੰ ਭਾਅ ਸੌ ਜਾ, ਕਹਿੰਦਾ ਮਤਲਬ ਨਹੀਂ।
ਅੱਛਾ ਜਿਹੜਾ ਉਧਰ ਨਿਕਲ ਗਿਆ ਆਪਣੇ ਨਾਲ। ਹਾਂ
ਲੋਕੇਸ਼ਨ ਮੈਨੂੰ ਭੇਜਤੀ, ਤਿੰਨ ਚਾਰ ਭੇਜਤੇ, ਕਹਿੰਦਾ ਵੀ ਸਿੱਧਾ ਆ ਜਾ ਉਰੇ ਨੂੰ ਘਰ ਨੂੰ।
ਚੱਲ
ਉਹਦੇ ਬਾਅਦ ਹੋਰ ਚਾਰ ਪੰਜ ਬਾਈਆਂ ਦੇ ਫੋਨ ਆਏ ਵੇ, ਉਹ ਕਹਿੰਦੇ ਅਸੀਂ ਆਪਣੇ ਘਰ ਨੂੰ ਲਿਜਾਣੇ ਆ।
ਹੂੰ ਹੂੰ
ਮਹਾ ਵੀ ਸਾਢੇ ਦਸ ਫੋਨ ਕਰ ਲਿਓ, ਤੁਹਾਡੇ ਏਰੀਏ 'ਚ ਹੋਊਗੇ ਅਸੀਂ ਸਾਢੇ ਦਸ ਵਜੇ।
ਹੂੰ
ਨੰਬਰ ਨਹੀਂ ਬਾਈ ਆਦ ਰਹਿੰਦੇ ਨਾ ਪਿੰਡ ਆਦ ਰਹਿੰਦਾ। ਜਿਹੜਾ ਛੀਨਾ ਪਿੰਡ ਨਹੀਂ ਲੱਭਣ ਲੱਗੇ, ਸੀਟਾਂ ਪਤਾ ਨੀ ਸੀਟਾਂ ਸੀਟਾਂ ਉਹਦੇ ਲਾਗ ਬਾਈ ਦਾ ਪਿੰਡ ਹੈ।
ਆਹੋ ਹਾਂ ਅੱਛਾ
ਮੈਂ ਵੀ ਜ਼ਿਆਦਾ ਆਦ ਕਰ ਲਿਓ, ਜਿਹਦਾ ਫੋਨ ਤੁਹਾਡਾ ਮੈਂ ਕਿਹਾ ਮੌਕੇ ਲਾ ਗਿਆ ਫਿਰ ਤਾਂ ਅਸੀਂ ਤੁਹਾਡੇ ਜਾ ਆਉਂਗੇ ਜ਼ਰੂਰ ਭਾਈ।
ਯਾਨੀ ਗੱਲ ਨੂੰ ਜਾਣਾ ਆਉਣਾ ਹੀ ਕਰਨਾ ਬਸ।
ਕੱਲ੍ਹ ਨੂੰ ਆਪਾਂ ਨੇ ਉੱਥੇ ਜਿਹੜੀ ਲਿਸਟ ਆਈ ਉਹਨੂੰ ਦਿਖਾ ਦੇਣੀ ਹੈ, ਉਹਨਾਂ ਨੇ ਪੜ੍ਹ ਲੈਣੀ।
ਅੱਛਾ ਉਹਦੇ ਹਿਸਾਬ ਨਾਲ ਉਹ ਪਲੇਟ ਦਾ ਕੰਮ ਕਰਕੇ ਆਉਣਾ ਬਸ।
ਚਲੋ ਉਹਨਾਂ ਦਾ ਤਜਰਬਾ ਹੁੰਦਾ ਬਰਾਬਰ, ਉਹਨਾਂ ਦੇ ਹਿਸਾਬ ਗੱਲ ਦੇਖਣ ਵੀ ਕੈਟਰਿੰਗ ਦਾ ਕਿੰਨਾ ਬਣਦਾ ਆਪਣਾ।
ਠੀਕ ਹੈ।
ਗੱਲ ਉਨੀ ਬਣ ਜਾਣੀ ਤੇਰਾਂ ਸੌ ਨੂੰ ਚਾਰ ਪਲੇਟ ਦੀ, ਹੁਣ ਸੌ ਖੰਡ ਪੈ ਜਾਊਗਾ, ਪਹਿਲਾਂ ਪੈਣਾ ਨਹੀਂ ਹੈਗਾ।
ਹਾਂ
ਉਹਨਾਂ ਨੂੰ ਚਾਰਾਂ ਪੰਜ ਆਈਟਮਾਂ ਕਰਤੀਆਂ, ਇੱਕ ਦੋ ਕੁ ਪਾਤੀਆਂ।
ਠੀਕ ਹੈ। ਆਹੋ ਫਿਰ ਉਹ ਚਾਰ ਪੰਜ ਇਕੱਠ ਹੋ ਗਏ, ਇੱਕ ਦੋ ਪੈ ਗਈਆਂ ਫਿਰ ਠੀਕ ਹੈ।
ਹਾਂ ਉਹ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਹੈਗਾ। ਜਿਹੜੇ ਜਿਹੜੇ ਸਾਡੇ ਪਕੌੜੇ ਤੋਂ ਤਾਂ ਉੱਕਣੇ ਆ, ਮਠਿਆਈ ਵਾਲੇ ਉੱਕਣੇ ਆ।
ਹਾਂ ਪਨੀਰ ਵਾਲੇ
ਜਿਹੜੇ ਖਾਣੇ ਸੀਗਾ।
ਹਾਂ ਉਹਨਾਂ ਦੇ ਆ ਬਾਈ ਜਿਹੜਾ ਨਾਨ ਵੈਜ ਜਾਂ ਕਹਿੰਦੇ ਸਾਨੂੰ ਤਾਂ ਪਹਿਲਾਂ ਵੈਜ ਆ ਨਾਨ ਵੈਜ ਨਹੀਂ ਪਤਾ ਇਹਦਾ।
ਚੱਕਣਾ
ਉਹ ਕਲੇਜਾ ਕਲੂਜੇ ਜੇ ਦੱਸਦੇ ਕੁਛ ਜੇ ਮਹਾ ਪਾ ਲਓ ਜਿਹੜਾ ਕੋ ਪਾਉਣਾ ਥੋੜਾ,
ਆ ਬਈ ਇੱਕ ਇੱਕ ਪਿੱਚ ਪੱਚਾ ਪਾ ਦੇ
ਆਓ ਜਾ ਅਗਲਾ ਖਾਂਦਾ ਹੁਣ
ਉਹਨਾਂ ਦਾ ਆਪਾਂ ਲਿਖਾ ਦੇਣੀ ਰੇਟ, ਜਿਹੜਾ ਰੇਟ ਦੱਸਿਆ ਕਰਿਆ ਹੋਣਾ ਉਹਨਾਂ ਦਾ, ਯਾਨੀ ਉਹਨਾਂ ਦਾ ਹੀ ਠੀਕ ਹੈ ਕਰਕੇ ਸਾਰਾ ਕੁਝ।
ਬਸ।
ਚੌਰਸ ਹੈ।
ਠੀਕ ਆ।
ਹੁਣ ਆ ਤੁਸੀਂ ਕਿਹੜੇ ਹਿਸਾਬ ਨਾਲ ਰੱਖੇ ਮਿਣ ਕੇ ਚਾਹੀਦੀ
ਕਿੱਕਣਾ ਬਈ
ਉਹ ਫਰਸ਼ ਫੁਰਸ਼ ਦੇ ਕਿਕਣਾ ਉੱਚੀ ਕਿ ਨਹੀਂ?
ਉਹਦਾ ਤਾਂ ਇਹਦਾ ਬੇੜਾ ਤਾਂ ਨੀਵਾਂ ਹੀ ਰਹਿਣਾ
ਬੇੜਾ ਦਾ ਨੀਵੇਂ ਰਹਿਣਾ ਬਸ।
ਨਹੀਂ ਬੇੜਾ ਨਹੀਂ ਮਾਰਨਾ, ਮੈਂ ਕਹਿੰਦਾ ਵੀ ਜੇ ਹੋਰ ਤੇ ਕਰ ਲੈਂਦੇ ਮਾੜਾ ਜਿਹਾ ਉੱਚਾ ਨੂੰ।
ਉਹਦੇ ਨਾਲ। ਨਹੀਂ ਠੀਕ ਹੈ, ਤੇ ਕੁੱਤੇ ਬਿੱਲੇ ਬੜੀ ਜਾਣੇ ਅੰਦਰ।
ਉੱਤੇ ਬਿੱਲੇ ਨੂੰ ਤਾਂ ਆਪਾਂ ਨਾ ਕਿ ਬਗਲ ਕਰਿਆ ਤਾਲੇ ਲਾਉਂਦੇ ਥੱਲੇ।
ਨਾ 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 ਨਾ, ਹੋਰ ਕਰੂੰਗੇ, ਸੜਕੜਾ ਲਿਆਉਂਗੇ।
ਹਾਂ, ਉਹ ਆ ਸੜਕ ਦਾ ਲਿਆਂਦਾ, ਇਹਦੇ ਪਰ ਇੰਨੇ ਨਹੀਂ ਵੜਨੇ ਕੁੱਤੇ ਬਿੱਲੇ।
ਮੈਂ ਕਹਿੰਦਾ ਬਹੁਤ ਆ ਮਤਲਬ।
ਦੇਖੀ
ਦੇਖ ਲੈ।
ਹਾਂ
ਉਹ ਬਹੁਤ ਹੈ ਰਾਜੇ, ਬਹੁਤ ਹੈ
ਹੂੰ
ਮੈਂ ਕਿਹਾ ਜ਼ਿਆਦਾ ਉੱਚਾ ਚੰਗਾ ਜਿਹਾ ਨਹੀਂ ਲੱਗਣਾ ਹੈਗਾ,
ਬਾਈ, ਸਿੱਧਾ ਕਰ ਜ਼ਿਆਦਾ ਉੱਚਾ ਖੜਨਾ ਵੀ ਨਹੀਂ
ਉਹ ਬਾਈ ਇਹਨੂੰ ਸਿੱਧਾ ਕਰ, ਇੱਟਾਂ ਅੰਦਰ ਕਰ ਮੇਰੇ ਵੱਲ ਥੋੜੀਆਂ ਹੋਰ।
ਹਾਂਜੀ,
ਚੰਗਾ ਜਿਹਾ ਨਹੀਂ ਲੱਗਣਾ ਜ਼ਿਆਦਾ ਉੱਚਾ ਤਾਂ
ਬਹੁਤਾ ਨਹੀਂ, ਟਾਇਲ ਜਿੰਨਾ ਕੁ ਕਹਿੰਦਾ ਉਹ ਹੋ ਜਾਂਦਾ।
ਇਹਨੂੰ ਇਹ ਖੜਾ ਦੇ ਗੱਲ ਨਾ।
ਖੜਾ ਆਉਂਗਾ ਤਾਂ ਤਾਂ ਇਹਨੂੰ ਰੱਸੀਆਂ ਚਾਹੀਦੀਆਂ ਬਾਈ, ਜਿੱਥੇ ਜਿੱਧਰ ਨੂੰ ਮਰਜ਼ੀ ਕਰੀ ਜਾ।
ਪੱਤੀਆਂ ਲਾ ਦੇ, ਪੱਤੀਆਂ ਲਾ ਦੇ।
ਉਹ ਦੂਆ ਵੀ ਖੜਾ ਕਰਕੇ ਦੇਖ, ਲੈਵਲ ਦਾ ਕਰ ਸਕਦਾ ਇਹਦਾ। ਇਹਦਾ ਮੈਨੂੰ ਐਂ ਲੱਗਦਾ ਗੱਡ ਦੇ ਪਰੋਂ ਜਾਂਦਾ,
ਆ ਜਾ ਮਗਰ ਐਨੂੰ ਤਾਂ ਖੜਾਈ ਆ ਪਹਿਲਾਂ।
ਆ ਜਾ, ਉਹ ਵੀ ਚੱਕ ਲਈਏ।
ਉਹ ਆਇਆ ਇੱਕ ਨਹੀਂ ਛੱਡਤਾ ਹੁਣ ਇਹਨੂੰ।
ਉਹ ਪਰੋਂ ਜਾਂਦਾ ਲੈਵਲ ਇਹਦਾ।
ਖੜਾ ਰਹਿਣਾ ਇਹਦਾ।
ਉਹ ਹੀ ਨਹੀਂ ਹਿਲਦਾ ਹੈਗਾ ਜਹਾਂ।
ਬੜਾ ਪੱਲਾ ਚੱਕ ਲਾ।
ਬੜਾ ਲਈਏ ਮਦਰ, ਦੇਖੀ ਨੂੰ ਹੱਥ ਪਾ ਕੇ
ਚੱਕ ਲੈ, ਚੱਕ ਲੈ। ਉਹ ਹੱਥ ਪਾਉਣ ਦੀ ਵੀ ਲੋੜ ਨਹੀਂ, ਇਹ ਤਾਂ ਖੜਾ। ਇਹ ਨਾ ਐਂ ਚੱਕ ਹੋਣਾ ਥੋੜਾ ਜਿਹਾ,
ਮਾਸੜ ਉਹ ਗੇਟ ਲੱਗਣਾ ਜਦ ਪਰਲਾ ਫੇਰ ਪਤਾ ਲੱਗਣਾ।
ਫੇਰ ਪਤਾ ਲੱਗਣਾ ਅਸਲੀ ਉਹਦੇ।
ਉਹ ਫੱਲੜ ਬੜਾ ਇਹਦਾ।
ਹੂੰ
ਹੁਣ ਕੁੰਡੇ ਕਾਂਡੇ ਦੇਖ ਲਈ, ਦੂਆ ਕਪੜਾ ਕਿਤੇ ਬਾਹਰ ਨੂੰ ਵੀ ਇੱਕ ਅੰਦਰ ਨੂੰ ਹੋ ਜਵੇ। ਸੋਨੀ ਆਇਓ ਹੈ ਨਾ,
ਵਧੀਆ, ਤੁਹਾਡੀ ਵੀਡੀਓ ਆਉਣਾ ਚਾਹੀਦਾ ਕੋਈ ਨਾ ਕੋਈ।
ਆ ਲੈ ਇੱਕਣਾ ਹੀ ਆ, ਠੀਕ ਹੈ।
ਆਇਓ ਆ,
ਸਾਡੀ ਵੀਡੀਓ ਵਿੱਚ ਤਾਂ ਜਾਣਾ ਆ,
ਹੂੰ
ਤੇਰਾ ਮਿਸਤਰੀ ਫਿਰ ਤੇਰਾ
ਆਪਣੀ ਮਾਰਕੀਟ ਦੇਖ ਲਈ ਫੇਰ ਕਿਆ ਕਹਿਣੀ ਤੇਰੀ।
ਆਪਣੀ ਮਾਰਕੀਟ ਦੇਖ ਲੈ ਤੂੰ।
ਹਾਂ, ਅਸੀਂ ਤੇਰੀ ਮਾਰਕੀਟ ਕਰਕੇ ਵੀਡੀਓ ਬਣਾਉਂਦੇ ਆ, ਇਹ ਨਾ ਕਹਿ ਵੀ ਆਪਣੇ ਕਰਕੇ ਬਣਾਉਂਦੇ ਅਸੀਂ।
ਮੈਂ ਕਹਿੰਦਾ ਇਹਨਾਂ ਨੇ ਬਣਾਇਆ,
ਇਹ ਸਾਲਾ ਘਰ ਦਾ ਮਿਸਤਰੀ ਆ ਇਹ।
ਹਾਂ, ਘਰ ਦਾ ਕਹਿੰਦੇ ਆ, ਹਲੇ ਤੁਹਾਨੂੰ ਪਤਾ ਵੀ ਖੜਾ ਕੌਣ ਆ ਉਰੇ।
ਮੈਂ ਕਹਿੰਦਾ ਇਹਨਾਂ ਨੇ ਬਣਾਇਆ ਭਾਈ। ਇਹ ਕਹਿੰਦੇ ਤੇ ਇਦਾਂ ਲਾ ਦੇ, ਚੱਕ ਮੜਿਆ ਲਾ ਕੁੰਡਾ ਬਾਈ ਉੱਪਰ ਚਾ ਚੱਕ ਕੇ ਪਹਿਲਾਂ ਚੱਕ ਕੇ ਲਾ, ਕੁੰਡਾ ਲਾ
ਚੱਕ ਹੋਣਾ ਬਾਈ ਇਹ ਮਾੜਾ ਜਿਹਾ।
ਉਹਦੇ ਥੱਲੇ ਜਿਹੜਾ ਉਹ ਲੱਗਣੀ ਆ
ਪਹਿਲਾਂ, ਕੁੰਡਾ ਲਾ ਪਹਿਲਾਂ ਚੱਕ ਕੇ।
ਲੈ ਵੜ ਲਾ
ਲੈ
ਪੂਰਾ
ਨਾਲ ਤਾਂ ਕਰੋ ਕੁੰਡਾ।
ਹਾਂ,
ਆ ਇੱਥੇ ਤੇ ਚੱਕ ਪਰਾਂ ਤੇ ਉੱਪਰ ਖਾਸਾ ਗਾਇਬ ਹੈ, ਉਂਗਲੀ ਨੇ ਫੜ ਲੂ
ਹੁਣ ਚੱਕ ਹੁਣ
ਐ ਥੱਲੇ ਲੱਗਣਾ ਕੁਛ, ਐ ਥੱਲੇ ਲੱਗਣਾ ਕੁਛ,
ਵਿੱਚ। ਹਾਂ, ਹੱਥ ਕੱਢ ਦੋ।
ਉਰਲੇ ਥੱਲੇ ਲੱਗਣਾ ਕੁਛ
ਇੱਥੇ
ਐ ਦੋਵਾਂ ਥੱਲੇ ਲੱਗਣਾ।
ਯਾਰ, ਇਹਨਾਂ ਦੋਵਾਂ ਥੱਲੇ ਉਹ ਹੋਣਾ ਏ।
ਹਾਂ, ਥੋੜਾ ਜਿਹਾ ਨਾ ਸੋਨੀ ਉੱਪਰ ਚੱਕ ਕੇ ਇਧਰ ਨੂੰ ਧੱਕ ਸਾਡੇ ਕੰਨੇ ਨੂੰ।
ਉੱਤੇ ਜੀ ਲਿਆ ਕੋਈ ਲਿਆ। ਹਾਂਜੀ, ਆਏ
ਹਾਂ ਬਾ ਹੁਣ ਇੱਥੇ ਲੱਗਣਾ।
ਹਾਂ, ਹੁਣ ਸੈੱਟ ਹੈ। ਹੁਣ ਥੱਲੇ ਜੁੜਿਆ ਵਾ, ਉੱਪਰ ਹੈਗਾ ਅੱਧੇ ਸੂਤ ਦਾ ਸੂਤ ਦਾ ਫਰਕ।
ਉਹ ਤਾਂ ਇਹ ਤਾਂ ਚੀਜ਼ ਦੇਣੀ ਪੈਣੀ ਕੋਈ ਇੱਧਰ ਨੂੰ
ਹਾਂ,
ਐ ਐ ਥੱਲੇ ਵੀ ਚੀਜ਼
ਨੀਵਾਂ।
ਉਹ ਉਹ ਥੱਲੇ ਚੀਜ਼ ਦੇ
ਦੇਖਣੀ ਹੈ, ਮੁੰਡਾ ਟਾਇਟ ਐ ਥੱਲੇ ਵੀ ਦੇਖਣੀ ਹੈ।
ਪਹਿਲਾਂ ਉਹਦੇ ਥੱਲੇ ਦੋ ਕੋਈ ਸੋ
ਕੋਈ ਨਹੀਂ, ਉਹ ਮਿੱਟੀ ਦੇ ਦੇ ਟਾਇਲਟ ਤੇ ਚੱਕ ਕੇ, ਨਹੀਂ ਇੱਟ ਨੂੰ ਥੱਲੇ ਕਰਕੇ ਬੜੀ ਇੱਟ ਰੱਖ ਦੇ ਦੇ ਪਰ।
ਹਾਂ ਹਾਂ, ਖੜੀ ਇੱਟ ਕਰ ਦੇ ਬਾਈ,
ਹਾਂ
ਬੜੀ ਇੱਟ ਹੋ ਜਣੀ। ਹਾਂ
ਖੜੀ ਕਰ ਦੇ।
ਹਾਂ,
ਕਰੀ ਬੜੀ ਇੱਟ ਰੱਖ ਦੇ, ਲੋੜੇ ਨਹੀਂ ਬੜੀ ਇੱਟ, ਬੜੀ ਇੱਟ
ਉਹ ਨੋ ਨੋ ਨੋ,
ਲੈ
ਦੇਖ ਬਾਈ, ਹੁਣ
ਚੱਲ ਹਾਂ ਵੀ ਠੀਕ ਹੈ। ਲੈ ਹੁਣ ਸੈੱਟ ਹੈ ਇਹ, ਤੇਰਾ ਬਰਾਬਰ ਹੈ ਲੈਵਲ।
ਦੇਖ ਰਾਜੇ,
ਬਾ ਮੁਰਲੀ ਸਾਈਡ ਆਉਣਾ ਹੁਣ।
ਯਾਨੀ ਹੋਣਾ ਸਾਡੇ ਕਿੰਨੀ ਨਾ ਥੋੜਾ ਜਿਹਾ
ਆ ਆ ਜੱਖਣਾ ਮਾੜਾ ਜਿਹਾ ਉਰਲਾ।
ਇਹਨੂੰ ਥੱਲੇ ਦੇ ਦੇ ਕੋਈ ਸਾਈਡ ਦਾ ਜਿਹੜਾ ਹਿਲਦਾ ਇਹਨੂੰ ਹਟਾ ਦੇ।
ਗੇਟ ਗਾਹਾਂ ਹੋਣਾ ਬਾਈ, ਹਲੇ ਗੇਟ ਤੁਰਨਾ
ਨਾ ਤੋੜ ਤਾਂ ਗੇਟ ਤਾਂ ਮੈਂ ਚੱਲ ਹੁਣ
ਇਹ ਤਾਂ ਤੋੜ ਲੈਂਦੇ ਕੋਈ।
ਬਾ ਹੁਣ ਐਂ ਠੀਕ ਆ।
ਸੈੱਟ ਹੈ, ਹੁਣ ਕੁਝ ਨਹੀਂ ਕਰਨਾ ਹੈ।
ਮੈਂ ਚੱਕ ਰਿਹਾ
ਉਹ ਥੱਲੇ ਦੇ ਦੇ ਬਾਈ ਮਾੜੇ ਟਾਇਟ ਜਿਹੜਾ
ਮਰਜ਼ੀ ਰਹਿਣ ਦੇ ਦੇਣ ਨੂੰ।
ਉਹ ਕੁੰਡਾ ਦੇਖਣਾ ਪੈਣਾ ਯਾਰ, ਕੁੰਡਾ ਦੇਖ ਲੈ।
ਆ ਦੇ ਹੈ
ਜ਼ਿਆਦਾ ਹੋ ਜਾਣਾ।
ਲੈ
ਲੈ
ਹੁਣ ਦੇ ਕਰ ਜੀ ਲਾ ਕੇ ਦੇ ਕੁੰਡਾ ਇੱਥੇ ਫੜ ਕੇ ਆਏ ਕੱਢ ਕੇ।
ਨਹੀਂ, ਹੁਣ ਤਾਂ ਇੱਧਰ ਉੱਧਰ ਹੋ ਗਿਆ, ਗੈਪ ਵੀ ਪੈ ਗਿਆ।
ਸਿੱਧਾ ਕਰੋ ਪਹਿਲਾਂ ਨਾ।
ਗੈਪ ਦਾ ਗੈਪ ਤਾਂ।
ਕਹੂਗਾ ਐ ਨਾ ਹੋਵੇ ਗੈਪ ਕਰ
ਚਲੋ ਬਾਈ ਫਿਰ ਫਿੱਟ ਕਰਕੇ ਦਿਖਾਉਂਦੇ ਆ।
ਲਾ ਦੇ, ਚਾਹ ਵਾਲਾ ਟਾਈਮ ਹੋ ਗਿਆ।
ਲਓ ਜੀ ਬਾਈ, ਟੀ ਟਾਈਮ ਹੋ ਗਿਆ।
ਟੀ ਟਾਈਮ ਤਾਂ ਪਤਾ ਨਹੀਂ ਕਿੰਨੀ ਕੁ ਵਾਰੀ ਹੁੰਦਾ, ਸੋਨੀ ਬਾਈ ਦਾ ਤਾਂ।
ਚਾਹ ਵੀ ਗੁੜ ਦੀ ਸਵਾਦ ਹੈ ਕਿਹੜੇ ਗੁੜ ਦੀ ਚਾਹ।
ਅਸੀਂ ਚੀਨੀ ਵਰਤਦੇ ਨਹੀਂ,
ਹਾਂ,
ਅਸੀਂ ਵੀ ਗੁੜੇ ਫਿਰਦੇ ਤੇ ਸ਼ੱਕਰ ਗੁੜ।
ਸਾਡੇ ਕੋਈ ਜੀ ਗੁੜ ਪਾਉਂਦੇ ਹੀ ਨਹੀਂ, ਕਹਿੰਦੇ ਚੀਨੀ ਪੀਣੀ ਹੈ।
ਚੀਨੀ ਤਾਂ ਬਹੁਤ ਗਲਤ ਆ।
ਨਹੀਂ ਨਹੀਂ, ਬਹੁਤ ਗੰਦੀ ਚੀਜ਼ ਆ ਤਾਂ,
ਗੁੜ ਦੀ ਚਾਹ ਵਧੀਆ ਰਹਿੰਦੀ ਹੈ। ਅੱਧਾ ਗੁੜ ਅੱਧੀ ਚੀਨੀ ਪਾ ਲਾ, ਅੱਧਾ ਗੁੜ ਅੱਧੀ ਚੀਨੀ।
ਜਿੰਨੀ ਮਰਜ਼ੀ ਪੀ ਲਈ ਖਰਾਬ ਨਹੀਂ ਕਰਦੀ ਇਹ।
ਮਿਕਸ ਜੀ ਕਰ ਲਵੇ।
ਉਹ ਮਿਕਸ ਨਾਲੋਂ ਵੀ ਨਹੀਂ ਯਾਰ, ਗੁੜ ਗੁੜੇ ਆ। ਜਾਂ ਪੀਣਾ ਹੀ ਇੱਕ ਵਾਰੀ ਜਦ ਪੀਣ ਲੱਗ ਗਏ ਉੱਕਣਾ ਹੀ ਹੋ ਜਾਂਦਾ। ਹੁਣ ਜੇ ਗਾਂ ਦਾ ਦੁੱਧ ਪੀਣ ਲੱਗ ਗਿਆ ਉਹ ਜਿਹਾ ਹੀ ਹੋ ਜਾਣਾ। ਮੈਂ ਏਦਾਂ ਦੇਖ ਲੈ ਪੀਂਦੇ ਆ, ਉੱਕਣਾ ਦਾ ਹੀ ਹੋ ਜਾਂਦਾ।
ਹਾਂ, ਉਧਰ ਨੂੰ ਬੰਦਾ ਲੱਗ ਜਾਂਦਾ ਹੈ, ਉਦਾਂ ਹੀ ਲੱਗ ਜਾਂਦਾ ਜਿੱਦਾਂ ਹੈਗਾ। ਜੇ ਕਹਿੰਦਾ ਜੇ ਚਾਰ ਦਿਨ ਹੁਣ ਗੁੜ ਦੀ ਚਾਹ ਪੀ ਤੈਨੂੰ ਗੁੜ ਦੀ ਸਵਾਦ ਲੱਗਣੀ ਹੈ, ਜੇ ਤੂੰ ਚੀਨੀ ਪੀਣ ਲੱਗ ਤੈਨੂੰ ਚੀਨੀ ਸਵਾਦ ਲੱਗਣੀ ਹੈ, ਹੈ ਕਿ ਨਹੀਂ?
ਹੈਗਾ
ਹੋਰ
ਮੈਂ ਕਿਆ ਕਹਿਣ ਲੱਗਿਆ ਦਾ ਤੇਰਾ ਕਿੰਨਾ ਕੁ ਰਹਿ ਗਿਆ, ਹੋ ਗਿਆ ਕਿ ਨਹੀਂ?
ਕਹਿ ਦੇ
ਕਿਆ ਆਹ ਬਜਰੀ ਰਹਿ ਗਈ ਪਾਉਣ ਨੂੰ।
ਬਾ ਬੈਲਡਿੰਗ ਦਾ ਤਾਂ ਨਿਬੜਨ ਵਾਲਾ ਹੀ ਕੰਮ,
ਬਾਲਣੀ ਨਿਬੜ ਗਈ।
ਹਾਂ, ਉੱਪਰ ਉੱਪਰ ਹੀ ਉੱਕ ਵੈਲਡਿੰਗ ਹੋਣੀ ਬਸ।
ਬਸ ਥੋੜੀ ਜਿਹੀ ਰਹਿ ਗਈ ਤਾਂ ਪੰਜ ਮਿੰਟ ਦਾ ਕੰਮ ਹੈ।
ਆ ਦੇਖਿਆ ਹੁਣ ਦਿਨ ਦਾ ਕੰਮ ਸਾਲਾ ਦਿਨ ਦਾ ਹੀ ਆ।
ਲੈ ਰਾਤ ਰਾਤ ਨੂੰ ਤਾਂ ਬਹੁਤ ਔਖਾ ਹੋਣਾ ਤਾਂ ਕੰਮ, ਬਿੰਗਾ ਡੇਢਾ ਹੀ ਲੱਗਣਾ ਰਾਤ ਨੂੰ।
ਆਪਾਂ ਹਾਂ, ਹੁਣ ਤਾਂ ਮੈਨੂੰ ਬਹੁਤ ਗੁੱਸਾ ਚੜਦਾ ਮੈਂ।
ਮੈਂ ਦੇਖ ਲਿਆ ਤਾਂ ਕੱਲ ਸ਼ਾਮ ਨੂੰ, ਮੈਂ ਸੋਨੀ ਦਾ ਮੂਡ ਨਹੀਂ, ਇਹਨੂੰ ਅੰਦਰ ਰੱਖੋ ਦਰਵਾਜ਼ੇ।
ਉਹ ਵਧੀਆ
ਸੋਨੀ ਕਹਿੰਦਾ ਮੇਰਾ ਕੰਮ ਨਹੀਂ ਮਿਸਤਰੀ ਦਾ ਏ।
ਕੱਲ
ਇਹਨੇ ਗੱਲੇ ਨੇ ਵੇੜਤੀ, ਇਹਨੇ ਗੱਲੇ ਨੇ ਵੇੜਤੀ ਵੀ ਐਂ ਤਾਂ ਇਹਨਾਂ ਨੇ ਖੜਾ ਛੱਡਣਾ ਨਹੀਂ ਮੇਰਾ, ਵੀ ਐਂ ਨਹੀਂ ਖੜਾ ਛੱਡਣਾ।
ਉਹ ਆਇਆ, ਜਾ ਪੀ ਲੈ ਜਾ ਬਾਹੂ ਬਈ, ਆ ਜਾ ਜਾ ਆ ਜਾ ਆਇਆ।
ਆਇਆ ਬਸ
ਪਿਆ ਗਲਾਸ ਪਿਆ
ਗਲਾਸ ਤਾਂ ਪਿਆ, ਚਾਹ ਵੀ ਦੇਖ ਲਓ, ਮਸੜ
ਇਹ ਆ
ਹੈਗੀ ਆ,
ਹੈਗੀ ਚਾਹ ਤਾਂ
ਬੁਲਾ ਤਾਂ ਲਿਆ।
ਨਾ ਨਾ ਹੈਗੀ
ਬਹੁਤ ਹੈ।
ਤੈਂ ਤਾਂ ਨਹੀਂ ਪੀਣੀ?
ਚਾਹ ਬਹੁਤ।
ਮੈਂ ਨਹੀਂ ਪੀ ਕੇ ਆਇਆ, ਮੈਂ ਤਾਂ ਹੁਣ ਰੋਟੀ ਖਾ ਕੇ ਆਇਆ।
ਇਹ ਤਾਂ ਪੀ ਕੇ ਆਇਆ।
ਮਾਸੜ ਨੂੰ ਬੁਲਾ ਲਓ।
ਆ ਜਾ ਕੇ ਗੁੜ ਵਾਲੀ ਚਾਹ ਪੀਦਾ ਤੂੰ ਵੀ, ਜੀਭ ਨਿਕਲੇ ਪੀ।
ਹੂੰ, ਉਹ ਵੀ ਗੁੜ ਵਾਲੀ ਪੀਂਦਾ ਹੋਊਗਾ। ਕੱਲ ਦਾ ਇੱਲਾ ਕਰਨ ਲੱਗਿਆ, ਕੱਲ ਨੂੰ ਅਸੀਂ ਫੇਰ ਜਾਣਾ, ਉਹ ਉੱਧਰ ਜਾਣਾ ਪੈਸੇ ਜਿਹੜਾ ਕਰਕੇ ਦੇਖ ਕੇ ਆਏ ਪਹਿਲਾਂ।
ਕਿੱਥੇ?
ਯਾਰ ਆਹ ਮੰਜਾ ਵੀ ਬਣਾ ਲਓ, ਟੁੱਟਿਆ ਪਿਆ।
ਉਹ ਮਿੰਜਾ ਯਾਰ ਮੇਰੀ ਗੱਲ ਸੁਣ, ਉਹ ਕਰਮ ਜੀ ਆਪਣਾ ਮਿੰਜਾ ਪਿਆ ਮੋਟਰ ਪਰ, ਦਲਵੀਰ ਦੀ ਮੋਟਰ ਪਿਆ ਮਿੰਜਾ।
ਉਹ ਬੋਰਡ ਲਵਾ ਦੇ ਪਰ
ਉਹ ਲਿਆ ਚੱਕ ਕੇ ਸਾਲੇ ਨੂੰ ਇੱਥੇ ਸੋਨੀ ਤੇ ਬੈਲਟ ਕਰਾ ਦਈਏ,
ਬੋਰਡ ਲਵਾ ਦੇ ਪਰ
ਲਿਆ ਲਿਆ
ਹੈਂ, ਚੱਕ ਲਿਆਓ
ਇੱਥੇ ਬਣਾ ਕੇ ਰੱਖ ਲੈਣੇ ਦੋ ਮੰਜੇ।
ਹੁਣੀ ਵਲਡ ਹੁਣੀ ਕਰ ਲਾ ਵਲਡ
ਹੁਣ ਕਰਾ ਲਿਓ।
ਹਾਂ ਹਾਂ
ਉਹ ਨਹੀਂ, ਇਹ ਤਾਂ
ਹੋਰ ਕਿਆ, ਬਾਂਹ ਥੱਲੇ ਵੱਢ ਦੋ ਦਾਤੀ ਨਾਲ।
ਲਿਆ, ਚੱਕ ਕੇ ਲਿਆਈਏ।
ਬਹੁਤ
ਨਾ ਹੁਣ
ਚੱਲ ਚੱਕ।
ਕੈੜਾ ਹੋ ਜਾਂਦਾ, ਢੂਹੀ ਦੁਖਣ ਲੱਗ ਜਾਂਦੀ ਆ।
ਮਿੰਜਾ ਬੈਲਟ ਕਰਾਓ ਜਿਹੜਾ ਟੁੱਟਿਆ ਪਿਆ।
ਆਹ ਚੀਜ਼ ਠੀਕ
ਕਿਹੜਾ
ਆਹ ਦਲਵੀਰ ਦੀ ਮੋਟਰ ਸਾਡੇ ਵਾਲਾ ਮਿੰਜਾ ਪਿਆ ਟੁੱਟਿਆ ਪਿਆ ਇੱਕ।
ਇੱਥੇ
ਹਾਂ
ਹੂੰ
ਮੈਂ ਕਿਹਾ ਕਰਾ ਲਓ, ਮੈਂ
ਹੋਰ ਕਿਆ,
ਮੈਂ ਤਾਂ ਇਹ ਕਹਿੰਦਾ ਕੋਲ ਆਇਆ ਬਸ ਸਮਾਨ, ਇਹਦੇ ਚ ਨਾ ਪਾਣੀ
ਘਰ ਦੇ ਵਿੱਚ ਗੰਗਾ ਆਈ ਵੀ ਹੈ।
ਮਾਸੜ
ਚਾਹ ਨਹੀਂ
ਮਾਰ ਮਾੜਾ
ਹੋਰ ਕਿਆ,
ਮੈਂ ਨਹੀਂ ਪੀਣੀ
ਬੰਦਾ ਬੰਦਾ
ਪੀ ਲਾ,
ਉਹ ਪੀ ਲੈ
ਦੇਖੀ
ਪਈ ਆ ਮਾਸੜ, ਉਹ
ਗੁੜ ਦੀ ਹੈ
ਬਣਾਉਣਾ ਆਪਾਂ ਨੇ, ਬਣਾਉਣਾ ਬਣਾਉਣੇ ਆ ਮੰਜਾ ਬਣਾਉਣਾ,
ਪੀ ਲਾ ਘੁੱਟ ਪਈ ਆ।
ਹੈ।
ਪਹਿਲਾਂ ਪਾਣੀ ਮਾਰ,
ਮੰਜੇ ਬਣਾਉਣੇ
ਬਣਾਉਣੇ ਵਾਲਾ ਕੱਲ ਆਇਆ ਵਾ।
ਪਾਣੀ ਮਾਰ ਦੇ ਇਹਦੇ ਚ ਥੋੜਾ ਜਿਹਾ ਪਾਣੀ
ਤਿੰਨ ਮੰਜੇ ਬਣਾਉਣੇ, ਕਾਹਾ ਬਣਵਾ ਲਓ,
ਬਣਾਉਣੇ ਯਾਰ ਕੱਲ ਨੂੰ।
ਮੰਜੇ ਵਾਲਾ ਰੋਜ਼ ਆਉਂਦਾ ਇੱਕ
ਔਰ ਮੋਟਰ ਵਾਲਾ ਬਣਵਾ ਲਓ।
ਆ ਵੀ ਟੁੱਟ ਗਿਆ,
ਅੱਧਾ, ਮੰਜੇ ਵਾਲਾ ਤਾਂ ਰੋਜ਼ ਹੀ ਆਉਂਦਾ ਇੱਕ ਅੱਧਾ ਯਾਰ।
ਹੈਂ ਹਾਂ, ਉਹ ਇੱਕ ਦੂਆ ਬਣਵਾ ਲਓ।
ਆ ਵੀ ਟੁੱਟ ਗਿਆ ਪਿੰਡ ਵਾਲਾ, ਪਿੰਡ ਵਾਲਾ ਵੀ ਟੁੱਟਿਆ ਪਿਆ ਕਿ ਠੀਕ ਆ ਹਲੇ?
ਹੈਂ
ਮੰਜੇ ਵਾਲਾ ਨਾ ਰੇਟ ਪਤਾ ਕਿੰਨਾ ਮੰਗਦਾ?
ਕਿੰਨਾ?
ਪੰਜ ਸੌ ਮੰਗਿਆ ਉਹਨਾਂ ਮੰਜੇ ਦਾ, ਇੱਕ ਸੌ ਵੀਹ ਰੁਪਏ ਕਿਲੋ ਬਾਣ ਹੈ
ਹੂੰ
ਹੂੰ
ਜਿਹੜੇ ਕਿ ਬੁਣਦਾ, ਇੱਕ ਕਿਲੋ ਲੱਗਿਆ
ਹਾਂ
ਸਿਰਫ
ਇੱਕ ਸੌ ਵੀਹ ਦਾ ਲੱਗਿਆ। ਚਲੋ ਮੰਜਾ ਥੋੜਾ ਜਿਹਾ ਇੰਨਾ ਕੁ ਦਾ, ਚੜਾਈ ਚ ਲੰਬਾਈ ਚ ਪੂਰਾ ਦਾ ਮੰਜੀ ਵੀ
ਮਿੰਜੀ
ਚੱਕ।
ਡੇਢ ਲਾ ਲੈ ਵੀ ਡੇਢ ਲੱਗ ਜੂ।
ਹਾਂ
ਡੇਢ ਸੌ ਦਾ ਬਾਣ
ਆਪੇ ਬੁਣ ਦੂੰਗੇ ਫਿਰ।
ਹਾਂ, ਡੇਢ ਸੌ ਦਾ ਵਾ। ਆਹਾ
ਫਿਰ ਆਪੇ ਬਣ ਦੂੰਗੇ, ਮੈਂ ਲਿਆ ਦੂੰਗਾ।
ਤੂੰ ਲਿਆਈ ਬਾਣ ਯਾਰ।
ਅ ਕੱਲ ਮੈਂ ਪਾਇਆ ਵੀਡੀਓ ਦੇ ਵਿੱਚ, ਬਾਈ ਕਹਿੰਦਾ ਵੀ ਗਰੀਬ ਗੱਲ ਧੱਕਾ ਕਰਿਆ, ਉਹਦੇ ਗੱਲ ਤਿੰਨ ਸੌ ਤੋਂ ਅਸੀਂ ਮੰਜਾ ਕਰਿਆ ਬੁਣਨਾ, ਇੱਕ ਸੌ ਵੀਹ ਦਾ ਬਾਣ ਲੱਗਿਆ, ਇੱਕ ਸੌ ਅੱਸੀ ਬਣਿਆ, ਪੰਦਰਾਂ ਮਿੰਟ ਬੁਣਨੇ ਲਾਏ ਉਹਨੇ।
ਹੂੰ ਹਾਂ ਹਾਂ ਹਾਂ
ਹੁਣ ਇਹਦੇ ਧੱਕਾ ਦੱਸ ਵੀ ਕਾਹਦਾ, ਇੱਕ ਸੌ ਅੱਸੀ ਜਿਹੜਾ ਪੰਦਰਾਂ ਮਿੰਟ 'ਚ ਬਣਾ ਲਿਆ।
ਹਾਂ
ਉਹ ਤਾਂ ਅਮਰੀਕਾ ਅਮਰੀਕਾ ਵਾਲੇ ਵੀ ਨੀ ਦਿੰਦੇ ਇੰਨਾ ਘੰਟਾ।
ਹੁਣ ਜੇ ਉਹਨਾਂ ਪੰਜ ਸੌ ਮੰਗਿਆ, ਮੈਂ ਤਾਂ ਦੱਸਿਆ ਨਹੀਂ, ਜੇ ਹੁਣ ਇਹ ਪੰਜ ਸੌ ਦੇ ਦਿੰਦੇ ਫਿਰ ਇਹ ਠੀਕ ਦਾ, ਫਿਰ ਸਾਡੇ ਕੋਲ ਧੱਕਾ ਦਾ।
ਜਿੱਦਾਂ ਹਾਂ
ਇੱਥੇ ਕਿਹੜੇ ਅੰਨੀ ਕਮਾਈ ਆਉਂਦੀ ਹੈ ਵੀ ਜਿਹੜੇ ਚੱਕ ਦੇਣੇ ਆ।
ਨਾ ਨਾ ਜਾਇਜ਼ ਜਾਇਜ਼ ਚਾਹੀਦਾ ਕੰਮ।
ਹਾਂ, ਮੈਂ ਫਿਰ ਉਹਨੂੰ ਕਮੈਂਟ 'ਚ ਜਵਾਬ ਇਹੀ ਦਿੱਤਾ, ਮਹਾ ਯਾਰ ਜੇ ਤਾਂ ਉਹਨਾਂ ਸਹੀ ਮੰਗਿਆ ਹੁੰਦਾ ਫਿਰ ਤਾਂ ਹੈ, ਤੇ ਇੱਕ ਤਾਂ ਉਹ ਵੀ ਅਸੀਂ ਅਣਜਾਣ ਹੈ, ਸਮਝ।
ਹਾਂ
ਉਹਨਾਂ ਮਹਾ ਪੰਜ ਸੌ ਮੰਗਿਆ, ਪੰਜ ਸੌ ਤਾਂ ਹੈ ਹੀ ਨਹੀਂ, ਤਾਂ ਇੱਕ ਸੌ ਵੀਹ ਦਾ ਬਾਣ ਲੱਗਿਆ ਸੀ, ਜੋਖਿਆ ਬਿੰਦਰ ਦੀ ਦੁਕਾਨ 'ਤੇ ਸਾਰਾ ਕੁਝ ਜੋਖ ਲਿਆ।
ਉਹੀ ਚੱਕਰ ਹੁਣ ਸੋਨੀ ਹੈ, ਸੋਨੀ ਨੇ ਕਦੇ ਗੱਲ ਨਹੀਂ ਖੋਲੀ ਅਸੀਂ ਕੀ ਸਾਨੂੰ ਪਤਾ ਵੀ ਨਾ ਪੈਸੇ ਹਿਸਾਬ ਦੇ ਮੰਗਣੇ ਆ, ਕਦੇ ਵੀ ਨਹੀਂ ਖੋਲੀ, ਪੁੱਛ ਲਾ ਬੈਠਾ ਜਿੰਨੇ ਮੰਗੇ ਉਹਨਾਂ ਨੂੰ ਨਹੀਂ ਦੇ ਦੇਣੇ।
ਹਾਂ ਹਾਂ, ਇਹ ਹਿਸਾਬ ਦੇ ਇਹਨੂੰ ਪਤਾ ਏ, ਇਹ ਵੀ ਤਾਂ ਹੀ ਹਿਸਾਬ ਦੇ ਮੰਗਣੇ ਵੀ ਇਹਨਾਂ ਨੂੰ ਵੀ ਕਹਾਂ ਪਤਾ, ਸਮਝ, ਤਾਂ ਹੀ ਇਹਨੂੰ ਬੁਲਾਉਂਦੇ ਆ।
ਹਾਂ ਹਾਂ ਤਾਂ ਹੀ ਬੁਲਾਉਂਦੇ ਆ।
ਹੁਣ ਤੱਕ ਦੇਖਦੇ ਸਾਡੇ ਬਲੌਕਾਂ 'ਚ ਹੋਰ ਮਿਸਤਰੀ ਵੀ ਦਿਖਿਆ ਕੋਈ, ਸਮਝ।
ਹਾਂ ਹੁਣ ਇਹ ਦੇਖਦਾ
ਜੇ ਗਲਤ ਕਰੂਗਾ ਹੁਣ ਸੋਚਦਾ ਬੈਠਾ ਹੈ।
ਨਹੀਂ ਤਾਂ ਠੀਕ ਆ, ਗਲਤ ਕਰਦਾ ਹੀ ਨਹੀਂ ਇਹ,
ਹਾਂ, ਨਹੀਂ ਨਹੀਂ,
ਯਾਰ ਚਾਚੇ
ਗਲਤ ਨਹੀਂ ਕਰਦਾ ਹੈਗਾ।
ਉਹ ਗਲਤ ਕਰ,
ਆਪਣੇ ਪਿੰਡ 'ਚ ਇਹੀ ਕੰਮ ਕਰਦਾ ਰਹੀ ਜਿਹਦੇ
ਹਾਂ ਜਿਹੜੇ ਪੈਪ ਛੱਡੇ ਨੇ ਮਰਜ਼ੀ ਕਰਦਾ,
ਉਹ ਉਹਦਾ ਕੰਮ ਤੇ ਸਿਰ ਤੇ ਵਾਲ ਦੱਸਦੇ ਵੀ ਕੰਮ ਕਰਦਾ, ਪੈਸੇ ਹੈਗੇ ਬਣਾਉਂਦਾ ਅਗਲਾ ਸੋਹਣੇ, ਉਤਰੇ ਵੀ ਸੋਹਣੇ ਗਾਚਾ ਪੈ ਗਿਆ।
ਹੂੰ ਆ ਦੇਖ ਲੈ,
ਪੈਸੇ ਦਾ ਪੁੱਛਦਾ ਹੀ ਨਹੀਂ, ਉਹ ਪੈਸੇ ਪੁੱਛਦਾ ਹੀ ਨਹੀਂ ਹੈਗੇ
ਉਹ ਦੇ ਲਾ,
ਉਹ
ਲਾਈ ਨੇ।
ਉਹ ਉਹ ਉਲਟਾ ਕਹਿੰਦੇ ਕਹਿੰਦੇ ਪੈਸੇ ਲੈ ਲੈ, ਕਹਿੰਦਾ ਮੇਰੇ ਹਜੇ ਰੁਕ ਜਾਓ।
ਆਹੋ ਫਿਰ ਪੈਸੇ,
ਆਜਾ ਰੁਕ ਜਾ ਕਹਿੰਦਾ।
ਆਹੋ ਫਿਰ ਆ ਗੰਜ ਕਹਿੰਦਾ ਵੀ ਰੁਕ ਜਾਓ,
ਹਾਂ
ਆ ਕੱਲ ਦਿੱਤੇ ਪੈਸੇ ਇਹਨੂੰ, ਪਰਸੋਂ ਪਤਾ ਨਹੀਂ ਪਰਸੋਂ ਦਿੱਤਾ
ਤਾਂ ਹੀ ਦੱਸਦਾ ਹੈਂ।
ਕੱਦ ਕੱਦਾ ਸ਼ੈੱਡ
ਕਿੱਦਾਂ ਛੱਡ ਪਾਇਆ
ਮੈਂ ਕਿਹਾ ਰੁਕ ਜੂਗਾ।
ਬਣਾਇਆ ਵਾ, ਚਾਰ ਵਾਰ ਕਹਿ ਲਿਆ, ਕੱਲ ਲੈ ਕੇ ਗਿਆ, ਕਹਿੰਦਾ ਕੋਈ ਨਾ, ਕਹਿੰਦਾ ਤੁਹਾਡਾ ਕਿਹੜਾ ਭੱਜਣ ਲੱਗੇ ਉਰੇ ਤੇ, ਕਹਿੰਦਾ ਲੈ ਜਾ।
ਚੱਲ ਬਾਈ ਹਾਸੀ ਮਖੌਲ ਸਾਡਾ ਚੱਲਦਾ ਰਹਿੰਦਾ।
ਇਹ ਜਿਹਦੇ ਪਤਾ ਨਾ ਬਾਈ ਮਿਲ ਜਾਣੇ, ਉਹਦੇ ਜਦ ਮਰਜ਼ੀ ਮੰਗ ਲੈ ਜਾ ਕੇ।
ਹਾਂ
ਹੂੰ, ਅਸੀਂ ਜੇ ਕਹਿੰਦੇ ਤਾਂ ਹੀ ਕਰਦੇ ਹਾਸੀ ਮਖੌਲ, ਬੰਦਾ
ਲੈ
ਜਿਹਦੇ ਮਿਲਨੇ ਆ ਨਹੀਂ, ਉਹਦੇ ਜਿੰਨੇ ਮਰਜ਼ੀ ਗੇੜੇ ਮਾਰੀ ਆ।
ਖੁਸ਼ ਰਹੇ।
ਆਹੋ ਠੀਕ ਆ, ਆਹੋ ਗੱਲ ਤਾਂ ਠੀਕ ਹੈ, ਇੱਥੇ ਜਦ ਕਹਿੰਦਾ
ਉੱਥੇ ਤਾਂ ਐ ਹੋ ਜਾਂਦਾ ਵੀ ਲੈ ਕੇ ਨਿਕਲੀਏ।
ਇਹਦਾ ਭੇਤ ਪਿਆ ਪਿਆ
ਇੱਥੇ ਤਾਂ ਕਹਿੰਦਾ ਬੈਂਕ 'ਚ ਪੈਸੇ ਜਾਂ ਮਰਜ਼ੀ ਕਢਵਾ ਲਾ।
ਹੂੰ,
ਉਹੀ ਚੱਕਰ ਆ।
ਪਰ ਚਾਹੀਦੇ ਥੋੜੇ ਜਿਹਾ ਅਟਕੇ ਹੀ ਦੇਣੇ ਆ
ਉਹ ਨਾਲੇ
ਕਾਤੇ
ਹੈਂ,
ਮੇਰੇ ਤਾਂ ਬਹੁਤੇ ਅਟਕ ਕੇ ਲੈ ਗਿਆ।
ਸਾਡੇ ਤਾਂ ਹੁਣ ਲੈ ਗਿਆ ਇਹ,
ਫਿਰ ਦੇਖਦੇ ਰਹਿੰਦੇ ਹੈ।
ਉਹ ਸ਼ੈੱਡ ਘਰਾਂ ਪਾਇਆ ਜਿਹੜਾ, ਪਰਸੋਂ ਚੌਥੇ
ਹੁਣ ਲੈ ਗਿਆ
ਉਹਦਾ ਪਤਨਾਲਾ ਦੇ ਕੇ ਉਹ ਆਇਆ ਨਾ ਲਾਉਣ ਨੂੰ ਤਾਂ ਤਾਂ ਕਹਿੰਦਾ ਉਹ
ਲੈ ਗਿਆ ਆ ਕੇ।
ਫਿਰ ਮੁੜ ਕੇ ਥੋੜੇ
ਉਹ ਸਮਝ ਗਿਆ ਬਈ? ਨਹੀਂ
ਹੈ,
ਕਿਆ ਕਹਿੰਦਾ?
ਨਹੀਂ ਸਮਝ ਗਿਆ
ਸਮਝ ਗਿਆ, ਸਮਝ ਗਿਆ।
ਉਹ ਪੰਤਾਲਾ ਜਿਹਾ ਰਹਿੰਦਾ ਹੁਣ।
ਉਹ ਕਰਦੇ ਪੰਡਾਲਾ ਸੋਨੀ ਪੰਡਾਲਾ
ਅੱਛਾ
ਇਹ
ਕਰ ਜਾ
ਮੈਂ ਕਰ ਲਿਆ ਉਹਨੇ ਜਗਾੜੂ ਕੰਮ,
ਰਾਜ ਮਿਸਤਰੀ ਹੋਵੇ ਕੋਈ
ਹੈ
ਉਹਨੇ ਜਗਾੜੂ ਕੰਮ ਕਰਿਆ ਹੋਇਆ।
ਹੋਵੇ, ਪੰਤਾਲੇ 'ਤੇ ਕੰਮ ਖੜ ਜਾਂਦਾ ਜਾ ਕੇ
ਆਪੇ ਕਰ ਲਿਆ।
ਹਾਂ ਮੈਂ ਦੇਖਿਆ ਜਗਾੜੂ ਕੰਮ, ਮੈਂ ਤਾਂ ਹੀ ਨੀ ਮੁੜ ਕੇ ਇਹਨੂੰ ਕਿਹਾ।
ਪੰਤਾਲੇ। ਮੈਂ ਤਾਂ ਯਾਰ ਹੱਦ ਜਦ ਟੱਪੇ ਗਈ,
ਵੀ ਸਾਰ ਲਾ
ਸਾਰਿਆ ਹੋਇਆ ਨੇ।
ਟੱਪੇ ਗਈ ਹੱਦ। ਮੈਂ ਕਿਆ ਕਰਿਆ, ਇੱਕ ਪੈਪ ਜਿਹਾ ਪਿਆ ਤਾ ਗੋਲ ਜਿਹਾ, ਉਹਨੂੰ ਫਿਰ ਸਰੀਆ ਬੈਲਟ ਕਰਾ ਲਿਆ ਥੱਲੇ।
ਉਹ ਜਦ ਮੈਂ ਕਹਿੰਦਾ ਸ਼ੈੱਡ ਰੋਪੜ ਪਾਉਣ ਗਿਆ ਪਤਾ ਨਾ, ਰੋਪੜ ਉਹ ਰੋਪੜ ਸ਼ੈੱਡ ਪਾਉਂਦਾ ਜਦ ਇਹ।
ਮੈਂ ਨਾ ਉਹਦੇ 'ਚ ਆਪੇ ਸਪੋਰਟ ਦੇ ਦੇਣੀ, ਉਹਨੂੰ ਸਪੋਰਟ ਦੇਣੀ ਸੀ ਬਸ ਥੱਲੇ ਦੇ।
ਹਾਂ ਹੁਣ ਮੈਂ ਹੁਣ ਕੱਲ ਨੂੰ ਕੱਲ ਨੂੰ ਤੁਹਾਨੂੰ ਸਵਾਰ ਦੂੰਗਾ, ਮੇਰੇ ਤਖਤਾ ਕਰਾਂ ਕਿ ਪਰਸੋਂ ਨੂੰ,
ਚੱਲ ਠੀਕ ਹੈ,
ਕੱਲ ਨੂੰ ਕੱਲ ਨੂੰ
ਕੱਲ ਨੂੰ ਦੁਪਹਿਰੇ ਤੇ ਬਾਅਦ ਜੇ ਅਸੀਂ ਚਾਰ ਵਜੇ ਮੁੜੂਗਾ ਜੇ
ਪਰ ਜ਼ਿਆਦਾ ਆ ਗਿਆ ਮੈਨੂੰ ਫੋਨ ਕਰਦੀ, ਮੈਂ ਦਲਵੀਰ ਉਹਨਾਂ ਤੇ ਲੱਗਣਾ ਲਵਪ੍ਰੀਤ ਕੱਲ ਨੂੰ
ਬਸ ਦੁਪਹਿਰੇ ਤੱਕ ਆ ਜਾਣਾ ਆਪਾਂ ਨੇ।
ਬਾਪੇ ਉਹਨੂੰ ਘਰ ਜਾ ਯਾਰ, ਬਹੁਤ ਔਖਾ ਹਟਦਾ ਉਹ ਤਾਂ, ਚੱਕ ਕੇ ਨਾ ਜ਼ੋਰ ਨਾਲ ਉੱਪਰ ਚੱਕਣਾ ਪੈਂਦਾ ਤਾਂ ਲੱਗਦਾ ਉਹ।
ਦੁਪਹਿਰ ਦੂਰ ਕਰਵਾ ਲਈ
ਉਹਦੇ ਥੱਲੇ ਬਾਸ਼ਨਾ ਪੈਣੀ ਹੈ, ਇੱਕ ਇੱਕ ਪਾਸੇ ਦਾ ਪਾਵਾ ਜਾਂ ਗਲ ਗਿਆ ਜਿੱਧਰ ਪਾਣੀ ਗਿਰਦਾ, ਉਹ ਉਹਨਾਂ ਕੋ ਵੈਲਡ ਕਰਾ ਦੇਣਾ ਲਿਆ ਕੇ ਆਪਾਂ ਡੱਬੀ, ਠੀਕ ਨੀ?
ਕਰ ਦੂੰਗੇ।
ਆਹੋ ਕੰਮ ਹੈ ਨਹੀਂ ਬਹੁਤਾ, ਘੰਟੇ ਦਾ ਕੰਮ ਹੈ।
ਮਾਸੜ ਮੰਡੇ ਚ ਪੂਰੀ ਝੱਟ ਲਾ ਗਿਆ ਮੀਂਹ।
ਵਾਹ, ਸੂਏ ਪਾਰ ਖੇਤ ਗਿੱਲਾ ਕਰਿਆ ਵਾ।
ਹਾਂ
ਹੂੰ,
ਲੈ ਤਾਂ ਨੇੜੇ ਹੀ ਆ ਗਿਆ ਫਿਰ।
ਗਿਆ ਤਾਂ ਕੱਖ ਸੁੱਕ ਪਾ ਕੇ ਵੱਢਣਾ, ਉਸ ਭੱਜੀ ਵੇ।
ਚਲੋ ਆਇਓ ਉੱਠੋ ਹੁਣ, ਬਜਰੀ ਜੰਮ ਜਾਣੀ।
ਹਾਂ।
ਕਿਆ ਰਾਤ ਪਤਲੀ ਹੋ ਗਈ, ਤੂੰ ਜੰਮ ਜਾਣੀ ਹੈ।
ਕਿੱਥੇ ਜਾਂਦੇ ਸੀ?
ਆਹ
ਰਾਤ ਪਤਲੀ
ਇਹ ਵੀ ਕਾਲਾ ਬਹੁਤ ਹੈ ਬਈ।
ਬਹੁਤ ਮਾਥੜੇ ਟਿਕਣ ਨਹੀਂ ਦਿੰਦਾ
ਪਤਲੀ ਕਾਹਨੂੰ ਹੋ ਗਈ ਸੀ?
ਸੱਚੇ ਹੀ ਹੈ, ਸੱਚੇ ਬੰਦੇ ਸਾਨੂੰ ਪਤਾ ਕਹਿੰਦੇ ਕਹਿੰਦੇ ਮੁੰਡਾ ਗਰਮ ਬਹੁਤ ਹੈ।
ਜ਼ਿਆਦਾ। ਹਾਂ, ਟਿਕਦਾ ਹੀ ਨਹੀਂ ਹੈਗਾ ਇਹ।
ਮੈਂ ਗਰਮ ਦਾ ਕਿਆ ਅੰਤ ਹੈ।
ਉਹ ਯਾਰ ਮੈਨੂੰ ਆਏ ਹੁੰਦਾ ਵੀ ਤੁਸੀਂ ਕੰਮ ਫੇਰ ਛੱਡ ਜਾਣਾ,
ਕੰਮ ਚ ਹਾਂ
ਹਾਂ, ਇਹਨੂੰ ਆਏ ਹੁੰਦਾ।
ਹਨੇਰਾ ਹੋ ਜਾਂਦਾ ਜਦੇ।
ਅਸੀਂ ਅਸੀਂ ਆਏ ਕਹਿੰਦੇ ਸਾਨੂੰ ਕੱਲ ਨੂੰ ਵੀ ਚਾਹੀਦਾ ਕੰਮ, ਤੂੰ ਅੱਜੇ ਨਿਬੇੜਦਾ, ਅਸੀਂ ਕੱਲ ਨੂੰ ਵੀ ਦੇਖਣਾ
ਆ ਵੀ ਕੱਲ ਨੂੰ ਨਿਕਲਣਾ,
ਤਾਂ ਹੀ ਤਾਂ ਹੀ ਨਹੀਂ ਹਿਲਦੇ,
ਅੱਜੇ ਸਾਰਾ ਦੱਸ। ਹਾਂ
ਅਸੀਂ ਕੱਲ ਨੂੰ
ਜਦੇ
ਇਹਨੂੰ ਕਿਹਾ ਮੈਂ
ਨਿਕਲਣਾ,
ਕਹਿੰਦੇ ਆ।
ਬਜਰੀ ਰਲਾ ਲਾ, ਇਹਨੇ ਰਲਾ ਰੂ ਕੇ ਪਤਾ ਨਹੀਂ
ਕੱਲ ਨੂੰ ਅਸੀਂ ਕਿੱਥੇ ਜਾਣਾ
ਭਾਈ ਹਾਂ,
ਲੱਗਿਆ ਕਦ ਪਾਣੀ ਲਾ ਕੇ ਰੱਖਦਾ।
ਹਾਂ।
ਮੈਂ ਤਾਂ ਡਿਊਟੀ ਵਾਲਾ ਯਾਰ, ਮੈਂ ਤਾਂ ਆਪਣੀ ਛੁੱਟੀ ਦੇਖਣੀ
ਹਾਂ
ਉਹ ਰਾਤ ਮੈਂ ਇਹਨੂੰ ਕਿਹਾ, ਮਹਾ ਮੈਂ ਇਹਨੂੰ ਰਾਤ ਕਿਹਾ, ਮੈਂ ਬਜਰੀ ਰਲਾ ਲੈ, ਪਾਣੀ ਨਾ ਪਾਈ, ਤਸਲੇ 'ਚ ਪਾਈ ਜਾਣਾ।
ਵੀ ਆਪਣਾ ਕੰਮ ਨਿਬੇੜਾਂ। ਮੈਂ ਤਾਂ ਪਾਣੀ ਪਾ ਕੇ ਰਲਾ ਕੇ ਰੱਖਤੀ, ਮੈਂ ਪਾ ਲਓ।
ਪਾਣੀ ਪਾ ਕੇ ਰਲਾ ਕੇ ਵੀ ਰੱਖਦੀ, ਉਹ ਦਰਵਾਜ਼ਾ ਨਹੀਂ ਫਿੱਟੋ, ਮੈਂ ਕੱਚੀ ਕਰੀ।
ਇਹ ਇਕੱਲੇ ਨਿਬੇੜਨਾ ਜੋ ਅਸੀਂ ਹਲੇ ਕੱਲ ਨੂੰ ਨਿਬੇੜਨਾ।
ਉਹ ਵੀ ਦੇਖ ਜਿਹੜਾ ਕੱਚਾ ਕਰਕੇ ਗਏ ਆ, ਉੱਪਰ ਉੱਪਰ ਕੱਚਾ ਕਰਕੇ ਥੱਲੇ ਹੁਣ ਕਹੀ ਨਾ ਪੱਟਿਆ ਜਮਿਆ ਮੇਰਾ
ਹਾਂ ਨਹੀਂ ਠੀਕ ਹੈ। ਇੱਕ ਡਿਊ ਕਹਿੰਦਾ ਮੈਂ ਡਿਊਟੀ ਵਾਲਾ, ਡਿਊਟੀ ਵਾਲੇ ਨੂੰ ਢੰਗ ਹੁੰਦਾ ਕੰਮ ਕਰਾਉਣ ਦਾ
ਪੰਮੇ ਨੇ ਰੋਕਤਾ ਇਹ, ਪੰਮੇ ਨੇ।
ਕਿਆ।
ਉਹ
ਪੰਮਾ ਪੰਮੇ ਨੂੰ ਬੁਲਾਉਣਾ ਤਾਂ ਕਿ ਪਾਟੀ ਨੂੰ ਹੁਣ ਮੈਂ ਨਹੀਂ ਪੀਣੀ ਹੋਰ।
ਹੈ।
ਪੰਮੇ ਨੂੰ ਬੁਲਾਉਣਾ ਤਾਂ ਵੀ ਥੱਲੇ ਦੇ ਪਾਟੀ ਨੂੰ
ਹੂੰ
ਬਾਈ ਚਲਾ ਦਾਂ?
ਪਰ ਮੇਰਾ ਕਿਆ ਪੱਟਣੇ ਹੁਣ, ਜਦ ਤੁਸੀਂ ਪੱਟ ਲੈਣੀ ਜਾਨੂੰ ਨਾ ਆਉਣਾ।
ਆਉਣਾ ਆਏ ਨਹੀਂ ਉਰੇ, ਪਤਾ ਨੀ ਕਿੱਧਰ ਗਿਆ।
ਵਾਹ ਭਾਈ, ਇਹ ਤਗੜਾ
ਐਦੀ ਸੁਣ ਲੈ ਅੱਜ ਵੀਰ, ਇਹਨੇ ਕਿਹਾ, ਕਹਿੰਦਾ ਸਲਫ ਮਾਰ ਦੇ, ਚਾਵਟ ਪਾਈ ਵੀ, ਲਿਫਟ ਚੱਕ ਹੋਈ ਵੀ, ਗੇਅਰ ਪਾਤਾ,
ਹੈ ਬਈ।
ਕੱਲ ਨੂੰ ਤਾਰ ਲਾਉਣੀ ਆ ਕੱਲ ਤਾਰ।
ਥੱਲੇ ਖੜੀ ਨਹੀਂ, ਸਲਫ ਮਾਰਦੀ ਸਾਵਟ ਆਏ।
ਆਉਣੀ ਉਹਦੀ।
ਨਿਕਲ ਜਾਂਦੀ ਆ ਬਾਹਰ ਉਹ, ਉਹਦਾ ਲੌਕ ਨਹੀਂ ਬਾਹਰ ਨਿਕਲ ਜਾਂਦੀ ਬਾਹਰ।
ਮੈਂ ਕਿਹਾ ਸਾਨੂੰ ਕਹਿੰਦਾ ਹੁੰਦਾ, ਆਪ ਦੇਖ ਲੈਣ ਗੈਲੀ ਕਰਦਾ।
ਹਾਂ।
ਭਾਈ ਭਾਈ ਕੰਮ ਤਸੱਲੀ ਵਾਲਾ ਕਰਦਾ।
ਹੂੰ
ਉਹ ਬਾਹਰ ਤੋਂ ਕਰਿਆ ਕੰਮ।
ਲੋ ਜੀ ਬਾਈ, ਫਿਟਿੰਗ ਕਰਤੀ ਗੇਟ ਦੀ ਆਪਾਂ ਨੇ, ਤੇ ਉਹ ਵੈਲਡ ਹੋ ਗਿਆ, ਥੱਲੜੀ ਸਾਈਡ ਦਾ ਕਰਤਿਆ ਵੈਲਡ, ਉਹਦਾ ਕਰਤਾ ਵੈਲਡ, ਤੇ ਉਹ ਉੱਪਰ ਲੱਗਾ ਵਾ ਪੰਮੀ ਹੁਣ। ਆ ਵੀ ਵਧੀਆ ਆ ਗਿਆ ਨਾ ਟਿਕਾਣੇ।
ਐਨ ਬਰਾਬਰ ਆਇਆ ਦੇ ਲਾ ਉਹਨੇ ਗੇਟ ਵੀ ਐਨ ਖੰਭੇ ਦੇ ਖੰਭੇ ਦੇ ਬਰਾਬਰ ਜਿਹਾ ਹੀ ਆ।
ਹਾਂ, ਚਲੋ ਜੀ, ਫਿਰ ਦੇਖਦੇ ਬਾਅਦ ਚੋਂ।